ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਇੱਕ ਵਾਰ ਫਿਰ ਤੁਹਾਡਾ ਨਵੇਂ ਬਲੌਗ ਵਿੱਚ ਸਵਾਗਤ ਆ।
ਜਿਵੇਂ ਤੁਸੀਂ ਸਾਡੇ ਪਿਛਲੇ vlog ਨੂੰ ਪਿਆਰ ਦਿੱਤਾ, ਇਸ ਵੀਡੀਓ ਨੂੰ ਵੀ ਉਨਾ ਹੀ ਪਿਆਰ ਦਿਓ ਤੇ ਆਪਣੀ ਸਪੋਰਟ ਸਾਡੇ ਤੇ ਪੂਰੀ ਰੱਖਿਓ।
ਹਾਂਜੀ, ਬਿਲਕੁਲ ਜੀ ਬਿਲਕੁਲ। ਅੱਜ ਤੁਹਾਨੂੰ ਵੀ ਕਿ ਅੱਜ ਸਾਡੀਆਂ ਕਿੰਨੀਆਂ ਐਡਾਂ ਆ?
ਅੱਜ ਤਿੰਨ ਐਡਾਂ ਕੱਢਣੀਆਂ ਆਪਾਂ।
ਕਿੱਥੇ ਕਿੱਥੇ ਐਡ ਆ, ਸਾਡੇ ਦੇਖਣ ਵਾਲਿਆਂ ਨੂੰ ਜ਼ਰੂਰ ਦੱਸ ਦਿਓ।
ਅੱਜ ਟਾਂਡਾ, ਮਿਆਣੀ ਤੇ ਅੱਜ ਫੇਰ ਆਪਾਂ ਜਾਵਾਂਗੇ ਖੁੱਡੇ।
ਤੇ ਸਮਾਂ ਵੀ ਦੱਸ ਦੇ ਕਿੰਨਾ ਹੋ ਗਿਆ।
ਸਮਾਂ ਵੱਜ ਗਿਆ ਜੀ ਕੋਈ ਡੇਢ ਦੋ ਦੇ ਆਸ-ਪਾਸ ਟਾਈਮ ਹੋ ਗਿਆ ਮੇਰਾ ਖਿਆਲ ਚ।
ਹਾਂ, ਡੇਢ ਦੋ ਦੇ ਆਸ-ਪਾਸ ਤੇ ਉੱਤੋਂ ਬੱਦਲਬਾਰੀ ਆ ਤੇ ਗਰਮੀ ਦਾ ਮੌਸਮ ਆ। ਆਜੋ ਤੁਹਾਨੂੰ ਲੈ ਕੇ ਚੱਲਦੇ ਆ। ਪਹਿਲੀ ਐਡ ਵੀ ਕੀ ਆਪਾਂ ਕਿੱਥੇ ਕਰਨੀ ਆ?
ਪਹਿਲਾਂ ਆਪਾਂ ਕਰਨੀ ਟਾਂਡੇ।
ਟਾਂਡੇ ਕਰਾਂਗੇ, ਕਿੱਥੇ ਕਰਨੀ ਆ? ਆਜੋ ਸਾਡੇ ਨਾਲ ਹੀ ਦੱਸਦੇ ਆ, ਲੋਕੇਸ਼ਨ ਤੇ ਜਾ ਕੇ ਦੱਸਦੇ ਆ ਤੁਹਾਨੂੰ।
ਲੋਕੇਸ਼ਨ ਤੇ ਜਾ ਕੇ ਤੁਹਾਨੂੰ ਦੱਸਾਂਗੇ। ਹਾਂਜੀ, ਲਓ ਜੀ, ਆ ਜਿਹੜੀ ਤੁਸੀਂ ਸੜਕ ਦੇਖ ਰਹੇ ਹੋ, ਇਹ ਝਾਵਾਂ ਪਿੰਡ ਤੋਂ ਝਾਵਾਂ ਅੱਡੇ ਨੂੰ ਨਿਕਲਦੀ ਆ ਤੇ ਇਹ ਸੜਕ ਦੇ ਵੀ ਬੜੇ ਸਾਲਾਂ ਬਾਅਦ ਭਾਗ ਖੁੱਲੇ ਆ। ਕਿਉਂ ਸਤਿੰਦਰ?
ਵਿੱਕੀ, ਇਹ ਸੜਕ ਦਾ ਵੀ ਬਹੁਤ ਰੌਲਾ ਸੀਗਾ, ਬਹੁਤ ਹਾਂ, ਬਹੁਤ ਐਕਸੀਡੈਂਟ ਹੋਏ ਸੀ ਤੇ
ਹਾਂ, ਇਹ ਸੜਕ ਦੇ ਹਾਲਾਤ ਬਹੁਤ ਖਰਾਬ ਸੀਗੇ ਤੇ ਬਹੁਤ ਐਕਸੀਡੈਂਟ ਹੁੰਦੇ ਸੀਗੇ, ਟੋਏ ਬਹੁਤ ਡੂੰਘੇ ਪੈ ਗਏ ਸੀਗੇ।
ਸਾਡੇ ਪਿੰਡ ਦੇ ਸਰਪੰਚ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਤਾਂ ਵਿੱਕੀ ਬਣਦਾ ਆ।
ਹਾਂਜੀ, ਸਰਪੰਚ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਆ, ਨਾਲ ਹੀ ਇਲਾਕੇ ਦੇ ਐਮਐਲਏ ਦਾ ਵੀ।
ਬਿਲਕੁਲ ਜੀ ਬਿਲਕੁਲ, ਜੋ ਕਿ ਸੜਕ ਦਾ ਸੁਧਾਰ ਕਰ ਰਹੇ ਹਨ।
ਇਸ ਵਕਤ ਅਸੀਂ ਪਹੁੰਚ ਗਏ ਝਾਵਾਂ ਅੱਡੇ ਤੇ ਤੇ ਆਪਾਂ ਹੁਣ ਚੜਨ ਲੱਗੇ ਆ ਟਾਂਡਾ ਰੋਡ ਤੇ, ਟਾਂਡਾ ਢੋਲਵਾਲ ਰੋਡ।
ਬਿਲਕੁਲ।
ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਜੀ ਟਾਂਡਾ ਢੋਲਵਾਲ ਰੋਡ ਦੇ ਉੱਤੇ। ਦਾ ਸਤਿੰਦਰ, ਜਿਹੜੇ ਸਫੈਦੇ ਇਹਨਾਂ ਨੂੰ ਬਹੁਤ ਸਾਲ ਹੋ ਗਏ ਆ ਨਾ।
ਹਾਂ, ਤੇ ਹੁਣ ਦੇਖਿਆ ਥੋੜਾ ਆ ਕੱਲ ਪਰਸੋਂ ਦੀ ਗੱਲ ਆ ਵਿੱਕੀ, ਉਹ ਕਿਸੇ ਦੇ ਘਰ ਦੇ ਉੱਤੇ ਸਪੇਦਾ ਡਿੱਗਿਆ ਪਿਆ ਸੀ, ਕਿਸੇ ਦੀ ਵੀਡੀਓ ਫਿਰ ਵਾਇਰਲ ਹੋਈ ਸੀ ਨਾ ਉਹ।
ਹਾਂ, ਬਿਲਕੁਲ ਬਿਲਕੁਲ, ਜਦੋਂ ਵੀ ਹਨੇਰੀ ਆਉਂਦੀ ਆ, ਯਾਨੀ ਕਿ ਸਫੈਦੇ ਡਿੱਗਦੇ ਜ਼ਰੂਰ ਆ।
ਤੇ ਇਹ
ਇਹਨਾਂ ਦਾ ਹੱਲ ਜਲਦੀ ਤੋਂ ਜਲਦੀ ਕਰਾਉਣਾ ਚਾਹੀਦਾ ਹੈ, ਕਿਉਂਕਿ ਫਾਇਦਾ ਇਹਨਾਂ ਦਾ ਕੋਈ ਨਹੀਂ, ਉਹ ਇਹ ਨੁਕਸਾਨ ਦੇ ਰਹੇ ਆ ਜ਼ਿਆਦਾ।
ਹਾਂ ਹਾਂ, ਨੁਕਸਾਨ ਹੀ ਆ, ਨੁਕਸਾਨ ਦੇ ਰਿਹਾ। ਤੁਹਾਡੀ ਇਹਦੇ ਵਿੱਚ ਕੀ ਰਾਏ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।
ਲਓ ਜੀ, ਇਸ ਟਾਈਮ ਆਪਾਂ ਜਾਜੇ ਦੇ ਨੇੜੇ ਤੇੜੇ ਆ ਤਾਂ ਸਤਿੰਦਰ ਦਾ ਹੋ ਗਿਆ ਗਲਾ ਖਰਾਬ ਤੇ ਇਹਨੂੰ ਪੁੱਛਦੇ ਕੀ ਗੱਲ ਹੋਈ ਆ। ਕੀ ਹੋਇਆ ਤੈਨੂੰ?
ਮੇਰੇ ਨਾ ਗਲੇ ਦੇ ਵਿੱਚ ਥੋੜੀ ਪ੍ਰੋਬਲਮ ਆ ਮੇਰੇ ਤੋਂ ਨਾ, ਹੁਣ ਆਪਾਂ ਐਡਾ ਵੀ ਕਰਨੀ ਆ, ਜਲਦ ਤੋਂ ਜਲਦ ਆਪਾਂ ਗਲਾ ਸਹੀ ਕਰ ਲਈਏ।
ਹਾਂ,
ਮੇਰੇ ਨਾ ਗਲਾ ਠੀਕ ਨਹੀਂ ਹੈਗਾ, ਜਿੱਦਾਂ ਮੈਨੂੰ ਲੱਗਦੀ ਆਵਾਜ਼ ਨਿਕਲਣੀ ਨਹੀਂ ਹੈਗੀ ਜਿਹੜੀ ਆਪਾਂ ਉੱਥੇ ਜਾ ਕੇ ਐਡਾਂ 'ਚ ਕੱਢਣੀ ਆ।
ਠੀਕ ਆ।
ਤੇ ਇੱਥੇ ਆਪਾਂ ਹੁਣ ਮੈਡੀਕਲ ਪਹੁੰਚੇ ਆ, ਭਾਜੀ ਉਹਨਾਂ ਨਾਲ ਕਰਦੇ ਆ ਸਲਾਹ, ਭਾਜੀ ਤੋਂ ਦਵਾਈ ਲੈਣੇ ਕੋਈ ਵਧੀਆ, ਆਪਾਂ ਐਡਾ ਵੀ ਕਰਨੀ ਆ ਤੇ ਠੀਕ ਵੀ ਹੋਣਾ ਜ਼ਰੂਰੀ ਆ ਸਾਡਾ ਨਾ।
ਤੇ ਕਿੱਥੇ ਆ ਗਏ ਆਪਾਂ ਇਸ ਵੇਲੇ? ਠੀਕ ਆ,
ਆ ਜਾ, ਪਹਿਲਾਂ ਸਿਹਤ ਜ਼ਰੂਰੀ ਆ।
ਬਿਲਕੁਲ ਬਿਲਕੁਲ, ਸਿਹਤ ਪਹਿਲਾਂ। ਜੀ, ਸਤਿੰਦਰ ਨੂੰ ਲੱਗੇ ਕੈਮ ਕਰਨ ਤੇ ਸਤਿੰਦਰ ਨੇ ਪੀ ਲਈ ਦਵਾਈ ਖੰਘ ਵਾਲੀ। ਠੀਕ ਆ, ਦੋ ਵੀ ਲਾ।
ਦੋ ਟੱਕਣ ਮਿਲਵਾ ਵਿੱਕੀ, ਦੇਖ ਲੈ ਸਹੀ ਹੋ ਜਾਵਾਂ।
ਮੈਂ ਕਿਹਾ ਪੂਰਾ ਕਾਇਮ ਹੋਊਗਾ, ਟੈਨਸ਼ਨ ਨਾ ਲੈ ਤੂੰ।
ਬਾਕੀ ਭਾਜੀ ਹੁਣੀ ਗਾਰੰਟੀ ਚੱਕਦੇ ਆ ਸਾਡੀ।
ਤੂੰ ਭਾਜੀ ਹੁਣੀ ਗਾਰੰਟੀ ਚੱਕਦੇ ਪੂਰੀ
ਮੈਂ ਆਪਣੇ ਗਲੇ ਦੀ ਦਵਾਈ ਲੈ ਕੇ ਹੁਣ ਆਪਾਂ ਵਿੱਕੀ ਦੇ ਵਾਲ ਸੈੱਟ ਕਰਾਵਾਂਗੇ। ਵਿੱਕੀ ਦਾ ਖਿਲਰ ਗਿਆ ਝਾਟਾ ਹਵਾ ਦੇ ਨਾਲ। ਵਿੱਕੀ ਚੱਲ, ਕਿਹੜੇ ਸਲੂਨ 'ਚ ਜਾਣਾ ਤੂੰ ਓਏ?
ਹਵਾ ਦੇ ਨਾਲ। ਆਪਾਂ ਸਾਹਮਣੇ ਨੈਕਸਟ ਲੈਵਲ ਸਲੂਨ।
ਅੱਛਾ, ਉੱਥੇ ਜਾਣਾ ਤੂੰ ਹਨਾ?
ਹਾਂ, ਰੁਕ ਜਾ ਮਾਮਾ, ਗੱਡੀਆਂ ਲੰਘ ਲਾਂ ਦੇ।
ਚੱਲ ਦੌੜ ਜਾ ਫੇ, ਥੱਲੇ ਨਾ ਜੀ, ਛੇਤੀ ਆ ਜੀ, ਮੈਂ ਇੱਥੇ ਵੇਟ ਕਰਦਾ ਤੇਰੀ।
ਨਹੀਂ ਉਹਨਾਂ ਥੱਲੇ। ਓਕੇ, ਮੈਂ ਕਿਹਾ ਇਦਾਂ ਹੀ ਠੀਕ ਲੱਗਦਾ ਹੁਣ, ਘੈਂਟ ਆ ਕੰਮ, ਸੋਹਣਾ।
ਬੜੀ ਜਲਦੀ ਆ ਗਿਆ। ਮੈਂ ਕਿਹਾ ਬਹੁਤ ਸੋਹਣਾ ਲੱਗਦਾ ਪਿਆ, ਬੜੀ ਜਲਦੀ ਬੜਾ ਆ ਗਿਆ।
ਜਲਦੀ ਆ ਜਾਈਂ, ਕਿਹੜਾ ਫੇਸ਼ੀਅਲ ਕਰਾਉਣਾ ਹੈਗਾ।
ਆਹ
ਰਸੂਲਪੁਰ ਤੋਂ ਆਪਾਂ ਚਾਲੇ ਪਾਲੇ ਆ ਤੇ ਹੁਣ ਆਪਾਂ ਨਿਕਲਾਂਗੇ ਜਾਜਾ ਬਾਈਪਾਸ ਤੋਂ ਹੁੰਦੇ ਹੋਏ ਟਾਂਡੇ ਸ਼ਹਿਰ ਨੂੰ।
ਆਪਾਂ ਦਸ਼ਮੇਸ਼ ਨਗਰ ਚਲਾਂਗੇ,
ਆਪਾਂ ਦਸ਼ਮੇਸ਼ ਨਗਰ ਜਾ ਕੇ ਉੱਥੋਂ ਚੱਕਾਂਗੇ ਬੱਲੀ ਟਾਂਡੇ ਵਾਲੇ ਨੂੰ। ਲਓ ਜੀ, ਆਪਾਂ ਪਹੁੰਚ ਗਏ ਆ ਮਹੇਸ਼ ਹੋਟਲ ਵਾਲੇ ਚੌਂਕ ਦੇ ਵਿੱਚ। ਤਾਂ ਲਓ ਹੁਣ ਆਪਾਂ ਇਸ ਤੋਂ ਬਾਅਦ ਨਿਕਲਾਂਗੇ ਸਿੱਧਾ ਪੁਲ ਦੇ ਉੱਤੋਂ ਦੀ ਲੰਘ ਕੇ।
ਸ਼੍ਰੀ ਹਰਗੋਬਿੰਦਪੁਰ ਰੋਡ ਤੋਂ ਨਿਕਲਾਂਗੇ, ਦਸ਼ਮੇਸ਼ ਨਗਰ ਵੱਲ ਨੂੰ ਮੁੜਾਂਗੇ, ਸ਼ਹੀਦ ਭਗਤ ਸਿੰਘ ਚੌਂਕ।
ਆ ਜਿਹੜਾ ਬਾਬਾ ਜੀ ਆ ਇੱਥੇ ਬਹਿੰਦੇ ਆ, ਐਨਕਾਂ ਵਗੈਰਾ, ਟੋਪੀਆਂ, ਘੜੀਆਂ ਵਗੈਰਾ ਵੇਚਦੇ ਆ ਨਾ, ਇਹਨਾਂ ਕੋਲ ਤੁਸੀਂ ਕੁਛ ਨਾ ਕੁਛ ਜ਼ਰੂਰ ਖਰੀਦ ਲਿਆ ਕਰੋ।
ਉਹ ਸਰਦਾਰ ਜੇ ਸਰਦਾਰ ਜੇ ਹਾਂ,
ਆਪਾਂ ਪੋਸਟ ਵੀ ਪਾਈ ਸੀਗੀ ਤਾਂ ਬਹੁਤ ਲੋਕਾਂ ਨੇ ਕਮੈਂਟ ਕੀਤਾ ਕਿ ਆਪਾਂ ਜ਼ਰੂਰ ਜਾਵਾਂਗੇ ਬਾਬਾ ਜੀ ਤੋਂ।
ਬਹੁਤ ਸਾਥ ਦਿੱਤਾ ਵਿੱਕੀ ਸਾਡੇ ਦੇਖਣ ਵਾਲਿਆਂ ਨੇ। ਮੈਂ ਵਿੱਕੀ ਆਪਣੇ ਦੇਖਣ ਵਾਲਿਆਂ ਦੀ ਇੱਕ ਖੂਬੀ ਕਹਿਣਾ ਚਾਹੁੰਦਾ ਤੈਨੂੰ ਬਾਈ, ਜਿਹੜੀ ਆਪਾਂ ਪੋਸਟ ਪਾਉਂਦੇ ਆ ਨਾ ਮਤਲਬ ਹੈਲਪ ਲਈ, ਉਹ ਸਾਥ ਵੀ ਦਿੰਦੇ ਆ ਵਿੱਕੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਅਸੀਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨੀ ਸਪੋਰਟ ਕਰਦੇ ਹੋ, ਇੰਨਾ ਮਾਣ ਬਖਸ਼ਦੇ ਹੋ, ਇੰਨਾ ਪਿਆਰ ਕਰਦੇ ਹੋ ਸਾਨੂੰ, ਹਨਾ।
ਬਿਲਕੁਲ ਜੀ ਬਿਲਕੁਲ। ਅਸੀਂ ਆਸ ਅਸੀਂ ਵੀ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਅਸੀਂ ਵੀ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਤੁਹਾਡੇ ਲੈ ਕੇ ਰੂਬਰੂ ਹੁੰਦੇ ਰਹਾਂਗੇ।
ਤੇ ਸਤਿੰਦਰ, ਟਾਈਮ ਬਹੁਤ ਹੋ ਗਿਆ, ਹੁਣ ਖਿੱਚ ਲਾ ਥੋੜਾ ਜਿਹਾ ਤੇ ਬਲੌਗ ਥੋੜਾ ਜਿਹਾ ਕਰਦੇ ਨੇ ਬੰਦ ਆਪਾਂ।
ਖਿੱਚ ਲਈਏ ਤੇ ਸਾਡੇ ਦੇਖਣ ਵਾਲਿਆਂ ਨੂੰ ਦਿਖਾ ਦੇ ਆਪਾਂ ਕਿੱਥੇ ਪਹੁੰਚ ਗਏ ਆ।
ਤੇ ਆਪਾਂ ਪਹੁੰਚ ਚੁੱਕੇ ਹਾਂ ਜੀ, ਆਪਾਂ ਇਸ ਵੇਲੇ ਪਹੁੰਚ ਚੁੱਕੇ ਹਾਂ ਵਾਲੇ ਚੌਂਕ ਦੇ ਵਿੱਚ, ਸਰਕਾਰੀ ਹਸਪਤਾਲ ਚੌਂਕ।
ਕੈਮਰਾ ਪਿੱਛੇ ਕਰ ਦੇ। ਹਸਪੀਟਲ, ਸਰਕਾਰੀ ਹਸਪੀਟਲ ਚੌਂਕ ਚ। ਬਿਲਕੁਲ ਬਿਲਕੁਲ।
ਹਾਂਜੀ, ਲਓ ਜੀ, ਆਪਾਂ ਇਸ ਵਕਤ ਪਹੁੰਚ ਚੁੱਕੇ ਹਾਂ ਦਸ਼ਮੇਸ਼ ਨਗਰ ਤਾਂ ਕੈਰੋ ਗੇਟ।
ਨਗਰ ਦੇ ਗੇਟ ਦੇ ਬਿਲਕੁਲ ਐਂਟਰੀ ਕਰ ਗਏ ਆਪਾਂ। ਚਲਾਂਗੇ ਕਿ ਦਸ਼ਮੇਸ਼ ਨਗਰ ਦੇ ਬਿਲਕੁਲ ਅੰਦਰ। ਅਸੀਂ ਆਪਣੇ ਬਹੁਤ ਹੀ ਖਾਸ ਬੰਦੇ ਨੂੰ, ਸਾਡਾ ਭਰਾ, ਸਾਡਾ ਯਾਰ ਮਿੱਤਰ, ਸਾਰਾ ਕੁਝ ਹੀ ਆ, ਜੋ ਸਾਡਾ ਸਾਰਾ ਕੁਝ ਦੇਖਦਾ ਨਾ ਵੀ ਕੀ ਹੈਂਡਲ ਕਰਦਾ।
ਹਾਂ, ਜਿਹੜਾ ਸਾਡਾ ਕੈਮਰੇ ਦੇ ਪਿੱਛੇ ਪੂਰੀ ਮਿਹਨਤ ਕਰਦਾ ਐ ਨਾ, ਸਾਨੂੰ ਵੀਡੀਓ ਵੀ ਐਡਿਟ ਕਰਕੇ ਦੇ ਦਿੰਦਾ ਆ, ਤੇ ਯਾਨੀ ਕਿ ਪੂਰੀ ਮਿਹਨਤ ਕਰਦਾ, ਪੂਰਾ ਸਾਥ ਦਿੰਦਾ ਬੰਦਾ ਸਾਡਾ ਇਹ।
ਹਾਂ ਬਿਲਕੁਲ ਬਿਲਕੁਲ, ਭਰਾਵਾਂ ਵਰਗਾ ਹੀ ਆ ਸਾਡਾ ਤੇ ਸਾਡੇ ਛੋਟੇ ਹੂੰ ਭਰਾ ਹੀ, ਬਿਲਕੁਲ
ਤੇ ਆਪਾਂ ਵੀ ਭਰਾਵਾਂ ਵਰਗਾ ਆ, ਯਾਨੀ ਕਿ ਆਪਾਂ ਸਾਰੇ ਭਰਾ ਹੀ ਆ, ਤੇ ਜਿੰਨੇ ਸਾਨੂੰ ਮਿਲਦੇ ਉਹ ਵੀ ਸਾਡੇ ਭਰਾ ਹੀ ਆ, ਤੇ ਜਿਹੜੇ ਚੰਗੇ ਕਮੈਂਟ ਕਰਦੇ ਉਹ ਵੀ ਸਾਡੇ ਭਰਾ ਹੀ ਆ, ਜਿਹੜੇ ਮਾੜੇ ਕਰ ਦਿੰਦੇ ਆ ਉਹ ਵੀ ਸਾਡੇ ਭਰਾ ਹੀ ਆ।
ਭਰਾ ਹੀ ਆ, ਉਹ ਭਰਾ ਹੀ ਆ। ਅਸੀਂ ਸਾਰਿਆਂ ਨੂੰ ਇੱਕੋ ਤਰ੍ਹਾਂ ਹੀ ਦੇਖਦੇ ਆ, ਸਾਡਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ।
ਹਾਂ, ਇੱਕੋ ਤਰ੍ਹਾਂ ਹੀ ਦੇਖਦੇ ਆ। ਖਾਣੀ ਤਾਂ ਆਪਾਂ ਪਹੁੰਚ ਚੁੱਕੇ ਹਾਂ ਜੀ ਹੁਣ ਸਾਡੇ ਕੈਮਰਾਮੈਨ ਬੱਲੀ ਟਾਂਡੇ ਦੇ ਬਿਲਕੁਲ ਘਰ ਦੇ ਸਾਹਮਣੇ,
ਹਾਂਜੀ ਮਿੱਤਰੋ, ਅੱਜ ਤੁਹਾਨੂੰ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਦੇ ਨਾਲ ਰੂਬਰੂ ਕਰਾਉਣ ਜਾ ਰਹੇ ਆ। ਜੇ
ਜਿਹਦਾ ਗਾਣਾ ਆਇਆ ਸੀਗਾ ਮਾਏ ਮੇਰੀਏ, ਤਾਂ ਤੁਸੀਂ ਬਹੁਤ ਪਿਆਰ ਦਿੱਤਾ ਤਾਂ ਸਾਡਾ ਭਰਾ ਆ ਗਿਆ ਆ।
ਆ ਗਿਆ ਜੀ, ਆ ਚੈੱਕ ਕਰੋ।
ਲਓ ਜੀ ਮਾਈਕ, ਹੋਰ ਕਿੱਦਾਂ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬੱਲੀ ਟਾਂਡਾ ਜੀ, ਕੀ ਹਾਲ ਚਾਲ ਜੀ?
ਵਧੀਆ ਭਾਜੀ, ਵਧੀਆ ਭਾਜੀ, ਤੁਸੀਂ ਦੱਸੋ?
ਦੋ ਸ਼ਬਦ ਸਾਡੇ ਦੇਖਣ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖਣ ਵਾਲਿਆਂ ਨੂੰ ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ, ਤੁਸੀਂ ਮਾਂ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਪਹਿਲਾਂ ਤਾਂ ਕੈਮਰਾ ਘੁਮਾਓ, ਤੁਹਾਡੇ ਵੱਲ ਆਉਣਾ, ਇਕੱਲੇ ਨੂੰ ਮਜ਼ਾ ਨਹੀਂ ਆਉਂਦਾ।
ਹਾਂ ਅੱਛਾ ਬੱਲੀ ਜੀ, ਤੁਸੀਂ ਸਾਡੇ ਦੇਖਣ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦੇ ਆ ਚਾਹੁੰਦਾ ਹਾਂ, ਤੁਸੀਂ ਮਾਂ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਮੈਨੂੰ। ਮੈਂ ਜਦੋਂ ਕਿਤੇ ਵੀ ਜਾਂਦਾ ਹੈਗਾ ਨਾ, ਮੈਨੂੰ ਪਰਸਨਲੀ ਵੀ ਮੈਨੂੰ ਸਾਰੇ ਦੱਸਦੇ, ਕਹਿੰਦੇ ਯਾਰ ਤੇਰੀ ਮਿਹਨਤ ਆਪਾਂ ਦੇਖਦੇ ਹੈਗੇ ਆ, ਤੂੰ ਯਾਰ ਟਾਂਡੇ ਵਾਲਿਆਂ ਨਾਲ ਜਾਂਦਾ, ਕੈਮਰਾ ਆਪਰੇਟ ਕਰਦਾ ਹੈਗਾ, ਤੇਰੇ ਆਪਾਂ ਵਲੌਗ ਵਿੱਚ ਦੇਖਦੇ ਆ, ਤੈਨੂੰ ਵਲੌਗ ਵਿੱਚ ਦੇਖਦੇ ਹਾਂ। ਹਜੇ ਕਿ ਮੈਂ ਤੁਹਾਨੂੰ ਇੰਨੇ ਸਾਲਾਂ ਤੋਂ, ਇੰਨੇ ਟਾਈਮ ਤੋਂ ਮਨਾ ਕੀਤਾ ਹੋਇਆ ਕਿ ਆਪਾਂ ਮੈਂ ਵਿੱਚ ਵਲੌਗ ਦੇ ਨਹੀਂ ਆਉਣਾ ਹੈਗਾ, ਪਰ ਮੈਨੂੰ ਵਧੀਆ ਲੱਗਦਾ ਹੈਗਾ।
ਹਾਂ
ਸਾਰੇ ਮੈਨੂੰ ਦੇਖ ਕੇ ਕਮੈਂਟ ਕਮੈਂਟ ਕਰਦੇ ਹੈਗੇ ਆ ਨਾ, ਜਾਂ ਮੈਂ ਪਰਸਨਲੀ ਮੈਨੂੰ ਦੱਸਦੇ ਹੈਗੇ ਕਿ ਅਸੀਂ ਵਲੌਗ ਦੇਖਦੇ ਹੈਗੇ ਆ, ਮੈਨੂੰ ਵਧੀਆ ਲੱਗਦਾ।
ਅਸੀਂ ਅਸੀਂ ਬੱਲੀ ਬੱਲੀ ਸੌਰੀ, ਆਪਾਂ ਮਾਫੀ ਤੇਰੇ ਤੋਂ ਮੰਗਦੇ ਆ। ਅਸੀਂ ਧੱਕੇ ਧੱਕੇ ਨਾਲ ਤੈਨੂੰ ਨਾਲ ਨਾਲ ਲੈ ਕੇ ਆਉਣੇ ਕਿ ਬੱਲੀ ਐਡਾ ਭਰਾ ਆ।
ਹਾਂ, ਨਹੀਂ ਨਹੀਂ ਨਹੀਂ, ਕੋਈ ਚੱਕਰ ਨਾ ਨਾ, ਕੋਈ ਚੱਕਰ ਨਹੀਂ ਭਾਜੀ, ਏਦਾਂ ਦਾ ਕੋਈ ਸਿਸਟਮ ਹੀ ਨਹੀਂ ਹੈਗਾ।
ਅਸੀਂ ਅਸੀਂ ਚਲਿਏ ਬੱਲੀ,
ਤੇ ਚਲੀਏ ਆਪਾਂ ਅੱਗੇ?
ਬਿਲਕੁਲ।
ਕਰੀਏ ਅੱਡਾ।
ਚਲੋ ਜੀ, ਚਲੋ ਆਜੋ।
ਅੱਜ ਨਾ, ਅੱਜ ਤਰਨ ਤਾਰਨ ਤੋਂ ਆਏ ਸੀ ਛੋਟੇ ਛੋਟੇ ਬੱਚੇ, ਮੈਂ ਵੀਡੀਓ ਬਣਾਈ ਆ, ਤੁਹਾਨੂੰ ਵੀਡੀਓ ਦਿੰਦਾ
ਠੀਕ ਹੈ ਜੀ,
ਅੱਛਾ,
ਹੈਗਾ।
ਓਕੇ
ਸਪੈਸ਼ਲ ਉਹ ਮਤਲਬ ਫੋਟੋ ਕਰਾ ਕੇ ਗਏ ਅੱਜ।
ਠੀਕ ਆ, ਠੀਕ ਆ, ਚੱਲ ਬਹੁਤ ਵਧੀਆ।
ਠੀਕ। ਤੇ ਬੱਲੀ ਕਰੀਏ ਫੇਰ ਅਗਲੀ,
ਹਾਂਜੀ, ਆ ਜਾਓ, ਕਰਦੇ ਹਾਂ ਸ਼ੁਰੂ।
ਆ ਜਾਓ। ਹਾਂਜੀ, ਇਸ ਟਾਈਮ ਅਸੀਂ ਪਹੁੰਚ ਗਏ ਹਾਂ ਟਾਂਡਾ ਪੁਲਿਸ ਸਟੇਸ਼ਨ ਦੇ ਨੇੜੇ ਤੇੜੇ, ਤੇ ਹੁਣ ਆਪਾਂ ਚੱਲਾਂਗੇ ਮੇਨ ਬਾਜ਼ਾਰ ਨੂੰ, ਮੇਨ ਬਾਜ਼ਾਰ ਵੱਲ ਨੂੰ।
ਮੇਨ ਬਾਜ਼ਾਰ ਹੁੰਦਿਆਂ ਸਾਰੀ ਆਪਾਂ ਮੁੜ ਜਾਣਾ ਹੈ, ਠੀਕ ਆ। ਜਦੋਂ ਆਪਾਂ ਬਾਬਾ ਬੂਟਾ ਭਗਤ ਦੇ ਮੰਦਿਰ ਤੋਂ ਥੋੜਾ ਜਿਹਾ ਉਰੇ ਹੀ ਮੋੜ ਲਈ, ਠੀਕ ਆ।
ਬਿਲਕੁਲ ਬਿਲਕੁਲ।
ਉੱਥੇ ਨਾਲ ਹੀ ਦੁਕਾਨ ਆ ਥੋੜੀ ਜਿਹੀ ਦੂਰ ਜਾ ਕੇ, ਤੇ ਆਪਾਂ ਨਾਲ ਹੀ ਉੱਥੇ ਐਡ ਕਰਕੇ ਉਸ ਤੋਂ ਆਪਣਾ ਨੈਕਸਟ ਟਾਰਗੇਟ ਹੋਊਗਾ ਮਿਆਣੀ ਦਾ।
ਮਿਆਣੀ ਦਾ। ਉਸ ਤੋਂ ਬਾਅਦ ਮਿਆਣੀ ਤੋਂ ਹੁੰਦੇ ਸਾਰੀ ਆਪਾਂ ਨਿਕਲ ਜਾਂਗੇ ਖੁੱਡੇ ਵੱਲ ਨੂੰ।
ਖੁੱਡੇ।
ਤੇ ਆਜੋ, ਤੁਹਾਨੂੰ ਆਪਣੀ ਮਿਹਨਤ ਵੀ ਦਿਖਾਵਾਂਗੇ ਅੱਜ। ਖੱਬੇ ਪਾਸੇ ਨੂੰ ਮੁੜਦਿਆਂ ਸਾਰੀ ਬਾਜ਼ਾਰ ਤੋਂ ਜਿਹੜਾ ਸਿਟੀ ਸੈਂਟਰ ਮਾਰਕੀਟ ਨਵੀਂ ਬਣੀ, ਉਹ ਤੋਂ ਥੋੜੀ ਪਿੱਛੇ ਆ ਇਹਨਾਂ ਦੀ ਸ਼ਾਪ। ਆਜੋ, ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ ਆਪਾਂ। ਆਰ ਕੈਮਰਾ ਯਾਰੀ ਵਾਲਿਆਂ ਦੇ।
ਯਾਰੀ, ਯਾਰੀ ਸਟਾਈਲ ਆਫ
ਯਾਰੀ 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 ਆ, ਯਾਰੀ ਦੀ ਸਮਾਈਲ ਆ ਵੀ ਕਿ ਦੋ ਯਾਰ, ਜਿੱਦਾਂ ਅਸੀਂ ਯਾਰ ਆ, ਇਹ ਵੀ ਯਾਰ ਆ।
ਇਹ ਯਾਰੀ, ਇਹ ਦੋ ਯਾਰ ਆ, ਦੋ ਭਰਾ ਆ ਇਹ। ਜਿੱਦਾਂ ਅਸੀਂ ਦੋ ਯਾਰ ਕੰਮ ਕਰਦੇ ਆ ਨਾ, ਏਦਾਂ ਹੀ ਇਹ ਦੋ ਭਰਾ ਦੋ ਯਾਰ ਕੰਮ ਕਰਦੇ ਆ।
ਹਾਂ, ਇਦਾਂ ਹੀ ਇਹ ਆ। ਇਹ ਵੀ ਇਹ ਵੀ ਸਾਡੇ ਭਰਾਵਾਂ ਨੇ ਬਹੁਤ ਮਿਹਨਤ ਕੀਤੀ ਆ ਤੇ ਬਹੁਤ ਵਧੀਆ ਇਹਨਾਂ ਤੋਂ ਕੱਪੜੇ ਬ੍ਰਾਂਡਡ, ਮਤਲਬ ਹਰ ਤਰ੍ਹਾਂ ਦੇ ਇੱਥੋਂ ਤੁਹਾਨੂੰ ਕੱਪੜੇ ਮਾਰਕੀਟ ਨਾਲੋਂ ਸਸਤੇ ਰੇਟਾਂ ਤੇ ਮਿਲ ਜਾਣਗੇ।
ਬਿਲਕੁਲ ਬਿਲਕੁਲ ਜੀ, ਚਲੋ ਅੰਦਰ।
ਹਨਾ ਵਿੱਕੀ, ਚਲੀਏ ਅੰਦਰ? ਆ ਜਾ, ਕੈਮਰਾ ਕੁਮਰਾ ਆਪਾਂ ਸੈੱਟ ਕਰਦੇ ਆਂ। ਬੱਲੀ ਬੱਲੀ, ਹੋ ਗਿਆ ਕੈਮਰਾ ਸੈੱਟ? ਕਰ ਦੋ, ਕਰ ਦੋ ਸੈੱਟ। ਕਾਹਲੀ ਬਹੁਤ ਆ, ਐਡਾ ਤਿੰਨ ਚਾਰ ਆ ਆਪਣੇ ਤੋਂ ਅੱਜ।
ਲਓ ਜੀ, ਗਿੰਬਲ ਹੋਣ ਲੱਗ ਪਈ ਸਾਡੀ ਕੈਲੀਬ੍ਰੇਸ਼ਨ, ਦੇਖੋ ਕਿਦਾਂ ਝਟਕੇ ਮਾਰਦੀ ਆ।
ਹਾਂ, ਇਹ ਬੈਲੈਂਸ ਹੁੰਦਾ ਪਿਆ ਵਿੱਕੀ।
ਇਹ ਬੈਲੈਂਸ ਹੁੰਦੀ ਪਈ ਆ, ਬੈਲੈਂਸ ਦਾ ਹੀ ਸਾਰਾ ਚੱਕਰ ਹੁੰਦਾ ਆ।
ਇਹ ਬੈਲੈਂਸ ਤੇ ਡਿਪੈਂਡ ਆ ਨਾ ਬੱਲੀ। ਬੱਲੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਭਾਜੀ, ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੂੰਗਾ, ਸਭ ਕੁਝ ਮੋਹਰੇ ਹੀ ਆ।
ਇਹਦੇ ਬਾਰੇ ਕੀ, ਜੇ ਬੈਲੈਂਸ ਨਾ ਕੀਤੀ ਹੋਵੇ ਤਾਂ ਫਿਰ ਕੀ ਹੋਊਗਾ?
ਕੀ ਹੋਊਗਾ?
ਭਾਜੀ ਮੋਟਰਾਂ ਤੇ
ਲਓ ਜੀ, Shoot ਹੋ ਰਿਹਾ ਇਸ ਵੇਲੇ ਪੂਰਾ ਐ ਨਾ ਘੈਂਟ ਗੱਲਬਾਤ ਆ।
Shoot ਸਾਡਾ ਹੋ ਰਿਹਾ ਸਾਡਾ ਜੋਰਾਂ ਸ਼ੋਰਾਂ ਤੇ, ਤੇ ਵਧੀਆ ਵਧੀਆ ਸ਼ਾਟ ਕੱਢਣੇ ਆ ਐਤਕੀ। ਅਰੇ ਕਿ ਹੋਰ ਵੀ ਵਧੀਆ ਵਧੀਆ ਸ਼ਾਟ ਕੱਢਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ। ਇਹਦੇ ਵਾਸਤੇ ਤੁਹਾਨੂੰ ਕਰਨਾ ਕੀ ਪਊਗਾ? ਸਾਡੇ ਪੇਜ ਨੂੰ ਫੋਲੋ ਕਰਨਾ ਪਊਗਾ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਕਮੈਂਟ ਕਰਨਾ ਪਊਗਾ।
ਲਾਈਕ ਕਰਨਾ ਪਊ, ਕਮੈਂਟ ਕਰਕੇ ਇੱਥੇ ਦਿਖਾ ਲਓ ਤੇ
ਭਾਜੀ ਹੁਣਾਂ ਨੂੰ ਦਿਖਾ ਲਓ, ਤੁਹਾਨੂੰ ਦੋ ਜੀਨਾਂ ਨਾਲ ਇੱਕ ਜੀਨ ਫ੍ਰੀ ਦਿੱਤੀ ਜਾਊਗੀ। ਨਾਲ ਹੀ ਤੂੰ ਅਗਲਾ ਸ਼ੋਟ ਤੇਰਾ,
ਕੋਈ ਵੀ ਨਾਲ ਕਹਿ ਲਓ, ਜਿੱਦਾਂ ਦੋ ਜੀਨਾਂ, ਕੋਈ ਵੀ ਸਮਾਨ, ਟੀ-ਸ਼ਰਟ ਲੈਣੀ, ਟੀ-ਸ਼ਰਟ,
ਉਹ ਫਿਰ ਬਾਅਦ
ਤੁਸੀਂ ਭਾਵੇਂ ਇੱਥੋਂ ਟੀ ਸ਼ਰਟਾਂ ਲਓ, ਟੀ ਸ਼ਰਟਾਂ ਲਓ, ਸ਼ਰਟ ਲਓ, ਉਹਦੇ ਨਾਲ ਤੁਹਾਨੂੰ ਕੁਛ ਨਾ ਕੁਛ ਫ੍ਰੀ ਆ।
ਹਾਂ, ਪੈਂਟ ਸ਼ਰਟ ਲਓ, ਦੋ ਦੋ।
ਕੁਛ ਨਾ ਕੁਛ ਨਹੀਂ, ਦੋ ਚੀਜ਼ਾਂ ਨਾਲ ਇੱਕ ਚੀਜ਼।
ਹਾਂਜੀ, ਬਹੁਤ ਮਿਹਨਤ ਤੋਂ ਬਾਅਦ ਸਾਡਾ ਪਹਿਲਾ ਸ਼ਾਟ ਕੰਪਲੀਟ ਹੋ ਗਿਆ ਆ। ਤੇ ਵਿੱਕੀ, ਹੁਣ ਆਪਾਂ ਕਿਹੜੀ ਲੋਕੇਸ਼ਨ ਤੇ ਜਾਣਾ?
ਹੁਣ ਆਪਾਂ ਅਗਲੀ ਲੋਕੇਸ਼ਨ ਆ ਸਾਡੀ ਮਿਆਣੀ ਤੇ ਉਸ ਤੋਂ ਬਾਅਦ ਖੁੱਡਾ।
ਬਿਲਕੁਲ ਬਿਲਕੁਲ, ਸਾਡੇ ਨਾਲ ਜੁੜੇ ਰਹੋ, ਵੀਡੀਓ ਬਹੁਤ ਖਾਸ ਹੋਣ ਵਾਲੀ ਆ।
ਤੁਹਾਨੂੰ ਦਿਖਾਵਾਂਗੇ ਪੂਰਾ ਵਲੌਗ ਤੇ ਨਾਲ ਕਰਾਂਗੇ ਤੁਹਾਡਾ ਇੰਜੋਏ ਕਰਵਾਵਾਂਗੇ ਤੁਹਾਨੂੰ ਪੂਰੀ।
ਬਿਲਕੁਲ ਬਿਲਕੁਲ, ਚਲਿਏ ਵਿੱਕੀ।
ਚਲੋ ਜੀ ਚਲੋ।
ਓਕੇ। ਲਓ ਜੀ ਮਿੱਤਰੋ, ਬੱਲੀ ਸਾਡਾ ਪਤਾ ਨਹੀਂ ਕਿੱਥੇ ਗਿਆ ਆ ਤੇ ਉਹਨੇ ਸਾਡਾ Shoot ਕਰਨਾ ਸੀ, ਅਗਲੀ ਲੋਕੇਸ਼ਨ ਤੇ ਜਾਣਾ। ਬੱਲੀ ਫੜਿਆ ਗਿਆ, ਤੂੰ ਗੋਲ ਗੱਪੇ ਖਾਣਾ। ਆ ਜਾ ਆ ਜਾ, ਆ ਜਾ ਜਲਦੀ।
ਅੱਜ ਮੈਨੂੰ ਰਾਮ ਬਾਬੂ ਨੇ ਸਪੈਸ਼ਲ ਪਾਵ ਭਾਜੀ ਟੇਸਟ ਕਰਾਇਆ ਵਧੀਆ ਤੇ ਓਏ ਹੋਏ ਮਜ਼ਾ।
ਪਾਓ ਭਾਜੀ ਖਾਧੀ ਆ, ਅਸੀਂ ਸ਼ਾਮ ਨੂੰ ਟੇਸਟ ਕਰਾਂਗੇ ਜ਼ਰੂਰ ਆ ਕੇ ਬੱਲੀ।
ਜ਼ਰੂਰ ਆਪਾਂ ਅੱਜ ਘੱਟੋ ਘੱਟ ਨਹੀਂ ਤਾਂ ਦੋ ਮਹੀਨੇ ਬਾਅਦ ਮੈਂ ਇੱਥੇ ਦੁਬਾਰਾ ਪੈਰ ਪਾਇਆ।
ਅਸੀਂ ਉੱਥੇ ਤੈਨੂੰ ਲੱਭੀ ਜਾਂਦੇ ਆ, ਤੂੰ ਇੱਥੇ ਆਣ ਕੇ ਚੋਰੀ ਚੋਰੀ ਕੁਝ ਖਾ ਰਿਹਾ ਹੈ ਨਾ ਬੱਲੀ, ਕੱਲਾ ਕੱਲਾ।
ਕੱਲਾ
ਇਹ ਕੋਈ ਹਾਂ ਸਿਆਣੀ ਗੱਲ ਨਹੀਂ ਬੱਲੀ ਤੇਰੀ ਇਹ।
ਆਇਆ ਆਇਆ, ਚਲੀਏ ਹੁਣ।
ਆ ਜਾ ਆ ਜਾ, Shoot ਲਈ ਲੇਟ ਹੁੰਨੇ ਆ ਆਪਾਂ, ਅਗਲਾ ਲੋਕੇਸ਼ਨ ਤੇ ਜਾਣਾ ਆਪਣੇ ਅਗਲੀ ਤੇ।
ਲਓ ਜੀ, ਆਪਾਂ ਇਸ ਵਕਤ ਪਹੁੰਚ ਗਏ ਆ ਐਮਸੀ ਜੋਲੀ ਸਕੂਲ ਤੋਂ ਵਿੱਚ ਦੀ ਹੋ ਕੇ ਅਈਆਪੁਰ ਥਾਣੀ ਜਾ ਕੇ, ਤੱਲੇ ਮੱਦੇ ਥਾਣੀ ਜਾ ਕੇ ਤਾਂ ਆਪਾਂ ਪਹੁੰਚਾਂਗੇ ਮਿਆਣੀ। ਮਿੱਤਰੋ, ਲੋਕੇਸ਼ਨ ਚੈੱਕ ਕਰੋ ਕਿੰਨੀ ਘੈਂਟ ਆ ਨਾ ਇੱਧਰ। ਇੱਧਰ ਵੀ ਤੁਹਾਨੂੰ ਯਾਰਾ ਝੋਨਾ ਹੀ ਝੋਨਾ ਦਿਸੂਗਾ, ਕਮਾਦ ਬਹੁਤ ਘੱਟ ਆ, ਕਿਉਂਕਿ ਇਹ ਹੈਗਾ ਆ ਥੋੜਾ ਜਿਹਾ ਇਹਦੇ ਲਾਗੇ ਬਈ ਵਗਦੀ ਆ ਤੇ ਰੋਡ ਹੈਗਾ ਤੱਲੇ ਮੱਦੇ ਵਾਲਾ ਰੋਡ ਆ ਜੀ, ਤੇ ਮਿਆਣੀ ਨੂੰ ਨਿਕਲ ਜਾਂਦਾ ਸਿੱਧਾ ਇਹ। ਉਹ ਪਿੰਡ ਚੈੱਕ ਕਰੋ ਕਿੰਨਾ ਸ਼ਾਨਦਾਰ ਆ, ਵਿਊ ਚੈੱਕ ਕਰੋ ਤੇ ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਦੱਸਿਓ ਕਿ ਕਿਹੜਾ ਪਿੰਡ ਆ ਉਹ। ਲਓ ਜੀ, ਕਰੋ ਦਰਸ਼ਨ ਬਈ ਦੇ। ਇਹ ਕਿਹੜੀ ਬਈ ਆ ਤੁਸੀਂ ਦੱਸਣਾ ਆ। ਤੇ ਇਸ ਵੇਲੇ ਪੂਰੀ ਉਛਾਲ ਤੇ ਆ ਬਈ ਹੈ ਨਾ, ਪਾਣੀ ਬਥੇਰਾ ਹੋਣਾ ਇਹਦੇ ਵਿੱਚ, ਕਿਉਂਕਿ ਪਾਣੀ ਪਿੱਛੇ ਹੀ ਬਹੁਤ ਛੱਡਿਆ ਹੋਇਆ ਆ। ਦਾ ਇਹ ਤਾਂ ਹੈ ਹੀ ਨਹੀਂ, ਉਹ ਖਾਲੀ ਆ। ਆਹ ਵਿਊ ਚੈੱਕ ਕਰੋ ਜਰਾ, ਇਹ ਆ ਮੇਰਾ ਪੰਜਾਬ, ਮੇਰਾ ਅਸਲੀ ਪੰਜਾਬ। ਆਲੇ ਦੁਆਲੇ ਹਰਿਆਲੀ ਹੀ ਹਰਿਆਲੀ ਆ ਹਨਾ। ਤੇ ਸੂਰਜ ਦੇਵਤਾ ਵੀ ਹੌਲੀ ਹੌਲੀ ਹੁਣ ਥੱਲੇ ਜਾਣ ਲੱਗ ਪਏ ਆ, ਤੇ ਆਪਾਂ ਟਾਈਮ ਨਾਲ ਹੀ ਸਾਨੂੰ ਸਾਰੇ Shoot ਕੰਪਲੀਟ ਕਰਨੇ ਪੈਣੇ ਆ। ਤਾਂ ਸਤਿੰਦਰ ਜਰਾ ਸਕੂਟਰੀ ਹੁਣ ਖਿੱਚ ਦੇ। ਲਓ ਜੀ, ਰਸਤਾ ਚੈੱਕ ਕਰੋ ਕਿੰਨਾ ਸਵਾਗਤ ਹੋਇਆ ਸਾਡਾ। ਪਿੰਡ ਮਿਆਣੀ ਚ ਪਹੁੰਚਦੇ ਆ ਸਾਰੀ ਤੇ ਛੱਪੜ ਲੱਗਿਆ ਹੋਇਆ ਆ। ਤੇ ਸਤਿੰਦਰ, ਮੈਂ ਨਹੀਂ ਪੈਰ ਥੱਲੇ ਲਗਾਉਣੇ, ਠੀਕ ਆ? ਜੇ ਰੁਕਣੀ ਪੈ ਗਈ ਤਾਂ ਵਿੱਚ ਨਹੀਂ।
ਟ੍ਰੈਫਿਕ ਤੇ ਭਰੋਸਾ ਨਹੀਂ ਫਿਰ ਸਿੱਟਣਾ ਬਣਦਾ ਤੈਨੂੰ।
ਆਪਾਂ ਪਹੁੰਚ ਗਏ ਜੀ ਇਸ ਵਕਤ ਮਿਆਣੀ, ਤੇ ਜਿਹੜਾ ਮਿਆਣੀ ਪਿੰਡ ਆ ਇਹ ਪੰਜਾਬ ਦਾ ਤੇ ਦੁਆਬੇ ਦਾ ਸਭ ਤੋਂ ਅਮੀਰ ਪਿੰਡ ਮੰਨਿਆ ਜਾਂਦਾ ਦਾ। ਪੰਜਾਬ ਦਾ ਇਕਲੌਤਾ ਪਿੰਡ ਐਸਾ ਆ ਜਿੱਥੇ ਸਾਰੀਆਂ ਬੈਂਕਾਂ ਹੀ ਤੁਹਾਨੂੰ ਮਿਲ ਜਾਣਗੀਆਂ, ਪੰਜਾਬ ਭਰ ਦੀਆਂ, ਦੁਨੀਆ ਭਰ ਦੀਆਂ, ਯਾਨੀ ਕਿ ਜਿਹੜੀਆਂ ਇੰਡੀਆ 'ਚ ਜਿੰਨੀਆਂ ਵੀ ਬੈਂਕਾਂ ਆ ਉਹ ਤੁਹਾਨੂੰ ਇੱਥੇ ਜ਼ਰੂਰ ਮਿਲਣਗੀਆਂ। ਲਓ ਜੀ, ਆਪਾਂ ਜਿਹੜੀ ਦੂਸਰੀ ਲੋਕੇਸ਼ਨ ਤੇ ਬਿਲਕੁਲ ਲਾਗੇ ਛਾਗੇ ਪਹੁੰਚ ਚੁੱਕੇ ਆ, ਤੇ ਆਜੋ ਆਪਾਂ ਹੁਣ ਆਪਣੇ ਦੂਸਰੇ Shoot ਦੀ ਤੁਹਾਨੂੰ ਦਿਖਾਉਂਦੇ ਆ ਕਿ ਕਿੰਨੀ ਮਿਹਨਤ ਲੱਗਦੀ ਆ ਉੱਥੇ, ਕਿੰਨਾ ਟਾਈਮ ਲੱਗਦਾ ਆ। ਆਪਾਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਇਹ ਵਾਲਾ Shoot ਜਿਹੜਾ ਕੰਪਲੀਟ ਕਰੀਏ, ਕਿਉਂਕਿ ਲਾਈਟ ਚਲ ਗਈ ਮੁੜ ਕੇ ਕੈਮਰੇ 'ਤੇ Shoot ਕਰਨਾ ਔਖਾ ਹੋ ਜਾਂਦਾ ਆ। ਲਓ ਜੀ, ਲਗਭਗ ਆਪਾਂ ਪਹੁੰਚ ਗਏ ਆ ਪੂਰੀ ਲੋਕੇਸ਼ਨ ਦੇ ਉੱਤੇ।
ਹਾਂਜੀ ਮਿੱਤਰੋ, ਹੁਣ ਅਸੀਂ ਦੂਜੀ ਲੋਕੇਸ਼ਨ ਤੇ ਪਹੁੰਚ ਗਏ ਹਾਂ ਜਿਹੜੀ ਆਪਾਂ ਦੂਜੀ ਐਡ ਕਰਨੀ ਆ, ਲੁੱਕ ਆਰਟ ਅਕੈਡਮੀ। ਇੱਥੇ ਆਪਾਂ ਦੂਜੀ ਐਡ ਕਰਾਂਗੇ ਤੇ ਇੱਥੋਂ ਐਡ ਕਰਕੇ ਅਸੀਂ ਖੁੱਡੇ Shoot ਕਰਾਂਗੇ।
ਇਹ ਹਾਂਜੀ
ਤੁਹਾਨੂੰ ਇੱਥੇ ਫਸਟ ਵਿਜ਼ਿਟ ਤੇ ਹਰ ਸਰਵਿਸ ਤੇ ਪੰਜਾਹ ਪਰਸੈਂਟ ਆਫ ਮਿਲੂਗਾ।
ਹਾਂਜੀ, ਮਿਲੂਗਾ ਉਹਨਾਂ ਨੂੰ ਹੀ ਜਿਹੜਾ ਵੀਡੀਓ ਸ਼ੇਅਰ ਕਰਕੇ, ਕਮੈਂਟ ਕਰਕੇ ਤੇ ਲਾਈਕ ਕਰਕੇ ਇੱਥੇ ਦਿਖਾਊਗਾ।
ਹਾਂ, ਆ ਵਧੀਆ ਸੀ। ਹੋਰ ਹੋਰ ਕਿਹੜੀ ਲਾਈਨ ਰਹਿ ਗਈ ਭਾਜੀ?
ਇੱਥੇ ਆ।
ਨਹੀਂ, ਆਪਾਂ ਬਾਹਰ ਪਤਾ ਕਿੱਦਾਂ ਕਰਾਂਗੇ? ਅੱਜ ਤੁਹਾਨੂੰ ਲੈ ਕੇ ਆਏ ਹਾਂ ਮਿਆਣੀ, ਠੀਕ ਆ?
ਅੱਜ ਤੁਹਾਨੂੰ ਲੈ ਕੇ ਮਿਆਣੀ
ਲੁੱਕ ਸਟਾਈਲ, ਮਤਲਬ ਜਿਹੜਾ ਵੀ ਸਲੂਨ ਦਾ ਨਾਮ ਹੋਣਾ, look art, look art salon ਦਾ ਜੀ। ਤੇ ਇੱਥੇ ਦੀ ਕੁਝ ਖਾਸ ਗੱਲਾਂ ਆ, ਆਜੋ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ।
ਲਓ ਜੀ ਮਿੱਤਰੋ, ਸਾਡਾ ਹੁਣ ਦੂਜਾ Shoot ਵੀ ਹੋ ਗਿਆ ਹੈ, ਬਹੁਤ ਮਿਹਨਤ ਲੱਗੀ, ਪਰ ਹੁਣ ਸਾਡੀ ਜਿਹੜਾ ਨੈਕਸਟ ਆਪਣੀ ਜਿਹੜੀ ਅਗਲੀ ਕਾਰਵਾਈ ਆ, ਉਹ ਵੀ ਕੀ ਆਪਣੀ ਕਿੱਥੇ ਆ?
ਆਪਣੀ ਇੱਕ ਸਾਨੂੰ ਐਡ ਹੋਰ ਇੱਥੋਂ ਮਿਆਣੀ 'ਚ ਹੀ ਮਿਲ ਗਈ ਆ ਤੇ ਆਪਾਂ ਉਹ ਵੀ Shoot ਕਰਾਂਗੇ, ਫਿਰ ਉਸ ਤੋਂ ਬਾਅਦ ਜਾਵਾਂਗੇ ਖੁੱਡੇ, ਯਾਨੀ ਕਿ ਚਾਰ ਐਡਾਂ ਕੰਪਲੀਟ ਕਰਾਂਗੇ ਅੱਜ।
ਹਾਂ, ਬਿਲਕੁਲ ਜੀ ਬਿਲਕੁਲ। ਚਲਿਏ ਫੇਰ, ਆ ਜਾਓ।
ਚਲੋ ਚਲੋ।
ਹਾਂਜੀ ਮਿੱਤਰੋ, ਤੀਜੀ ਸਾਡੀ ਐਡ ਵੀ ਮਿਆਣੀ ਵਿਖੇ ਆ, ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਸਾਹਿਬ ਸਿੰਘ ਸਭਾ ਕੋਲ ਬਿਲਕੁਲ, ਸਿੰਘ ਦਸਤਾਰ ਸਿੰਘ ਦਸਤਾਰ ਅਕੈਡਮੀ। ਸਾਡੇ ਆ ਬਹੁਤ ਹੀ ਖਾਸ ਭਰਾ ਆ, ਆਪਾਂ ਇਸ ਭਾਜੀ ਦੀ ਐਡ ਕਰਾਂਗੇ ਤੇ ਤੁਸੀਂ ਵੀ ਇੱਥੋਂ ਵਿਆਹ ਸ਼ਾਦੀ ਦਸਤਾਰ ਸਜਾਉਣ ਲਈ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਕੋਈ ਵੀ ਕਿਸੇ ਤਰ੍ਹਾਂ ਦੀ ਦਸਤਾਰ ਬਣਵਾਉਣ ਲਈ ਸੰਪਰਕ ਕਰ ਸਕਦੇ ਹੋ।
ਤੇ
ਲਓ ਜੀ ਭਾਜੀ ਸਾਡੇ ਤਬਲਾ ਵਜਾ ਕੇ ਤੁਹਾਨੂੰ ਦਿਖਾਉਣਗੇ, ਤਬਲੇ ਦੀ ਸਿਖਲਾਈ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਦਿੱਤੀ ਜਾਂਦੀ ਹੈ ਨਾ ਵੀ। ਲਓ ਜੀ ਮਿੱਤਰੋ, ਸਾਡਾ ਤੀਜਾ Shoot ਵੀ ਹੋ ਗਿਆ ਕੰਪਲੀਟ। ਹੁਣ ਵੀ ਕਿ ਆਪਾਂ ਕਿੱਥੇ ਜਾਣਾ ਤੇ ਟਾਈਮ ਕਿੰਨਾ ਹੋ ਗਿਆ?
ਆਪਾਂ ਚੱਲੇ ਆ ਚੌਥੇ ਦੇ। ਟਾਈਮ ਹੋ ਗਿਆ ਸਾਢੇ ਛੇ, ਤਾਂ ਆਪਾਂ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਉਹ ਵੀ Shoot ਕਰਨਾ ਜਾ ਕੇ।
ਕਿਉਂਕਿ ਹਨੇਰਾ ਵੀ ਕੀ ਹੋ ਜਾਣਾ ਆ ਤੇ ਘਰ ਵੀ ਜਾਣਾ ਆ, ਘੱਟੋ ਘੱਟ ਸਵੇਰ ਵੀ ਸਾਨੂੰ ਦਸ ਗਿਆਰਾਂ ਘਰ ਪਹੁੰਚਦੇ ਨੂੰ ਵੱਜ ਹੀ ਜਾਣੇ ਆ।
ਹਾਂ, ਗਿਆਰਾਂ ਵੱਜ ਜਾਂਦੇ ਆ।
ਚਲਿਏ ਫੇਰ।
ਚਲੋ ਚਲੋ। ਲਓ ਜੀ, ਮਿਆਣੀ ਤੋਂ ਪਾਤੇ ਆਪਾਂ ਚਾਲੇ, ਤਾਂ ਹੁਣ ਆਪਾਂ ਜਾਵਾਂਗੇ ਖੁੱਡੇ ਨੂੰ।
ਤੇ ਪਿੰਡਾਂ ਪਿੰਡਾਂ ਵਿੱਚੋਂ ਦੀ ਜਾਵਾਂਗੇ ਨਾ ਵਿੱਕੀ?
ਪਿੰਡਾਂ ਪਿੰਡਾਂ ਦੇ ਵਿੱਚੋਂ ਦੀ ਜਾਵਾਂਗੇ, ਸੈਰ ਕਰਦੇ ਜਾਵਾਂਗੇ, ਕੱਲਾ ਕੱਲਾ ਪਿੰਡ ਦਿਖਾਉਂਦੇ ਜਾਵਾਂਗੇ ਤੁਹਾਨੂੰ। ਲਓ ਜੀ, ਇਸ ਵਕਤ ਆਪਾਂ ਚਾਲੇ ਪਾਲੇ ਆ ਖੁੱਡੇ ਵਾਲੇ ਰੋਡ ਦੇ ਉੱਤੇ ਦੀ। ਤੇ ਇਹ ਪਿੰਡ ਕਿਹੜਾ ਆ ਸਤਿੰਦਰ?
ਪਿੰਡ ਹੈਗਾ ਵਿੱਕੀ, Shoot ਵੀ ਕੀਤਾ ਸੀ ਆਪਾਂ ਆਲਮਪੁਰ, ਆਲਮਪੁਰ ਜਲੰਧਰੀਆਂ ਦਾ ਡੇਰਾ।
ਆਲਮਪੁਰ। ਆਲਮਪੁਰ ਪਿੰਡ ਦੇ ਵਿੱਚ ਦੀ ਜਾ ਕੇ ਸਿੱਧਾ ਹੀ ਨਿਕਲਣਾ ਰੋਡ ਜੀ ਇਹ ਖੁੱਡੇ ਨੂੰ,
ਹਾਂ, ਇਹ ਹੈਗਾ ਪਿੰਡ ਆਲਮਪੁਰ ਜਲੰਧਰੀਆਂ ਦਾ ਡੇਰਾ। ਇਹ ਇਹ ਵੱਜਦਾ ਪਿੰਡ ਜਲੰਧਰੀਆਂ ਦਾ ਡੇਰਾ ਆਲਮਪੁਰ, ਉਹ ਹੈਗਾ ਪਿੰਡ ਆਲਮਪੁਰ।
ਆਲਮਪੁਰ ਬੋਲ।
ਹਾਂਜੀ ਮਿੱਤਰੋ, ਵਿਊ ਚੈੱਕ ਕਰੋ ਇਧਰਲੇ ਪਾਸੇ ਵੀ, ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦੇ ਯਾਰ, ਵਗਦਾ ਏ ਵਗਦੀ ਨਹਿਰ, ਆਹ ਦੇ ਨਹਿਰ ਵਗਦੀ ਤੇ ਘੈਂਟ ਨਜ਼ਾਰੇ ਆ।
ਲੈ ਮੈਂ ਕਿਹਾ ਵਿਊ ਬਹੁਤ ਘੈਂਟ ਆ।
ਇਧਰਲੇ ਪਾਸੇ ਤੁਹਾਨੂੰ ਮਾਹੌਲ ਬਹੁਤ ਵਧੀਆ ਮਿਲੂਗਾ। ਆਲੇ ਦੁਆਲੇ ਲੱਗਿਆ ਝੋਨਾ, ਸੱਚੀ ਪਾ ਰਹੇ ਆ ਨਾ ਸਵਰਗ ਦਾ ਭੁਲੇਖਾ।
ਸਤਿੰਦਰ, ਕਿੱਥੇ ਪਹੁੰਚ ਗਏ ਆਪਾਂ?
ਇਸ ਟਾਈਮ ਅਸੀਂ ਖੁੱਡੇ ਵਿਖੇ ਪਹੁੰਚ ਗਏ ਹਾਂ, ਜਿੱਥੇ ਆਪਾਂ ਚੌਥੀ ਐਡ ਕਰਨੀ ਆ। ਤੇ ਕੈਮਰਾ ਮਾਰ ਕੇ ਦਿਖਾ ਦੇ, ਜਿੱਥੇ ਆਪਾਂ ਚੌਥੀ ਐਡ ਕਰਨੀ ਆ ਉਹ ਹੈ ਕਿੰਗ ਟੂਰ ਐਂਡ ਟਰੈਵਲ।
ਜਿਹੜਾ ਇਹਨਾਂ ਦਾ ਭਾਜੀ ਉਹਨਾਂ ਦੀ ਖਾਸ ਆਪਾਂ ਵੀਡੀਓ ਕਰਨ ਆਏ ਆ, ਉਹ ਆਏ ਆ ਆਪਾਂ ਭਾਜੀ ਉਹਨਾਂ ਦਾ ਕੋਲੂ ਆ, ਜਿੱਥੇ ਤੁਹਾਨੂੰ ਸੌ ਪਰਸੈਂਟ ਸ਼ੁੱਧ ਤੇਲ ਦਿੱਤਾ ਜਾਊਗਾ, ਸਰੋਂ ਦਾ ਤੇਲ ਦਿੱਤਾ ਜਾਊਗਾ।
ਸ਼ੁੱਧ ਤੇਲ ਦਿੱਤਾ ਜਾਊਗਾ, ਤਾਂ ਫੈਕਟਰੀ ਇੱਕ ਹਿਸਾਬ ਦੀ ਇਹ।
ਹਾਂ, ਫੈਕਟਰੀ ਆ ਤਾਂ ਇੱਥੇ ਤੁਹਾਨੂੰ ਹੋਰ ਵੀ ਬਹੁਤ ਤਰ੍ਹਾਂ ਦੇ ਤੇਲ ਮਿਲ ਜਾਣਗੇ, ਜਿੱਦਾਂ ਕਿ ਆ ਮੂੰਗਫਲੀ ਦਾ ਤੇਲ ਮੂਹਰੇ ਪਿਆ ਹੋਇਆ ਤੁਹਾਡੇ ਨਾਲ ਇੱਥੇ।
ਹਾਂ, ਮੂੰਗਫਲੀ ਦਾ ਤੇਲ, ਸਰਸੋਂ ਦਾ ਤੇਲ, ਹੋਰ ਵੀ ਬਹੁਤ ਸਾਰੇ ਤੇਲ ਤੁਹਾਨੂੰ ਇੱਥੇ ਮਿਲ ਜਾਣਗੇ। ਤੇ ਇੱਧਰ ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦੇ, ਇਹ ਕੋਈ ਮਾਰਕੀਟ ਵਿੱਚੋਂ ਨਹੀਂ, ਇਹ ਖੁਦ ਤਿਆਰ ਇਹਨਾਂ ਦੇ ਹੱਥੀਂ ਤਿਆਰ ਕੀਤਾ ਹੋਇਆ ਤੇਲ ਆ।
ਤੇ ਜਿਹੜੀ ਆ ਸਰੋਂ ਵੀ ਆ, ਉਹ ਵੀ ਇਹਨਾਂ ਦੇ ਘਰ ਦੀ ਸਰੋਂ ਆ, ਯਾਨੀ ਕਿ ਆਪਣੀ ਆ, ਯਾਨੀ ਕਿ ਜਿੱਥੇ ਸਰੋਂ ਬੀਜਦੇ ਆ ਜਿਹੜੇ, ਉਹਨਾਂ ਕੋਲ ਪਰਚੇਜ ਕਰਦੇ ਆ, ਕੋਈ ਮੰਡੀ ਚੋਂ ਸਰੋਂ ਨਹੀਂ ਖਰੀਦਦੇ।
ਬਿਲਕੁਲ ਜੀ ਬਿਲਕੁਲ। ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦੇ, ਉਹ ਦੇਖ ਲਾ ਕੋਠੀ ਤੇ ਬੋਲ ਦਸ।
ਕੋਠੀ ਤੇ ਬਲਦਾਂ ਦੀ ਜੋੜੀ।
ਤੇ ਸਾਡੇ ਪੰਜਾਬੀ ਸੱਭਿਆਚਾਰਕ ਨਾਲ ਜੁੜੀਆਂ ਜਿਹੜੀਆਂ ਚੀਜ਼ਾਂ ਕੋਠੀ ਤੇ ਬਣਾਈਆਂ ਹੋਈਆਂ ਆ, ਤੇ ਸਾਨੂੰ ਦੇਖ ਕੇ ਇੱਕ ਬਹੁਤ ਹੀ ਵਧੀਆ ਲੱਗਾ।
ਹਾਂਜੀ, ਲਗਭਗ ਸ਼ਾਮ ਦੇ ਵੱਜ ਚੁੱਕੇ ਨੇ, ਸੱਤ ਵੱਜ ਚੁੱਕੇ ਨੇ ਤੇ ਇੱਥੇ ਇੱਥੇ ਸਾਨੂੰ ਲੱਗ ਜਾਣਾ ਘੱਟੋ ਘੱਟ ਇੱਕ ਘੰਟਾ Shoot ਕਰਦਿਆਂ ਨੂੰ ਲੱਗ ਜਾਣਾ, ਤੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਘਰ ਨੂੰ ਚਾਲੇ ਤੇ ਫਿਰ ਬੱਲੀ ਨੂੰ ਛੱਡ ਕੇ ਫਿਰ ਵੀਡੀਓ ਐਡਿਟ ਕਰਨੀ ਆ, ਫਿਰ ਉਹਦਾ ਬੈਕਗ੍ਰਾਉਂਡ ਬਣਾਉਣਾ ਤੇ ਬਹੁਤ ਕੁਝ ਦੇਖਣਾ ਪੈਂਦਾ।
ਭਾਜੀ ਯਾਰ ਚੌਥੀ ਐਡ ਅੱਜ। ਹਾਂਜੀ,
ਸੋ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਸਾਨੂੰ ਹੌਸਲਾ ਤੇ ਮੋਟੀਵੇਸ਼ਨ ਮਿਲਦਾ।
ਬਹੁਤ ਤੁਸੀਂ ਦੇਖ ਰਹੇ ਹੋ, ਬਜ਼ੁਰਗਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਅੱਜ ਵੀ ਆਪਾਂ ਇਹਨਾਂ ਦਾ ਯਾਨੀ ਕਿ ਇਹਨਾਂ ਨੂੰ ਇਸਤੇਮਾਲ ਕਰਦੇ ਆ, ਇਹਨਾਂ ਨਾਲ ਖੇਤੀ ਕਰਦੇ ਆ, ਹਲ ਵਗੈਰਾ ਸਾਰਾ ਕੁਝ ਰੱਖਿਆ ਹੋਇਆ ਆ।
ਮਤਲਬ ਕੀ ਕਹਿੰਦਾ ਮਤਲਬ ਇਹ ਹੈ ਕਿ ਹਜੇ ਵੀ ਬਜ਼ੁਰਗ ਬੌਲਦਾਂ ਨਾਲ ਖੇਤੀ ਕਰਦੇ ਆ, ਇੱਕ ਬਹੁਤ ਹੀ ਚੰਗੀ ਗੱਲ ਆ। ਕੀ ਸਹੀ ਗੱਲ ਆ ਨਾ?
ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ ਲੱਗਿਆ। ਯਾਨੀ ਕਿ ਅੱਜ ਵੀ ਜਿਹੜੇ ਪੁਰਾਣੇ ਸੱਭਿਆਚਾਰ ਹੀ, ਇਹ ਵੀ ਇੱਕ ਹਿਸਾਬ ਦਾ ਸਾਡਾ ਸੱਭਿਆਚਾਰ ਹੀ ਆ ਵੀ ਪੁਰਾਣਾ।
ਹਾਂ, ਸਾਂਭ ਕੇ ਰੱਖਿਆ ਹੋਇਆ ਆ। ਹਾਂਜੀ, ਇੱਥੋਂ ਹੋ ਗਿਆ ਸਾਡਾ ਖੁੱਡਿਓਂ Shoot ਸਮਾਪਤ। ਹੁਣ ਅਸੀਂ ਘਰ ਨੂੰ ਚਲਾਂਗੇ ਤੇ ਸਾਨੂੰ ਬਜ਼ੁਰਗਾਂ ਨਾਲ, ਭਾਜੀ ਹੁਣਾਂ ਨਾਲ ਮਿਲ ਕੇ ਬਹੁਤ ਹੀ ਵਧੀਆ ਲੱਗਾ
ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਇਦਾਂ ਹੀ ਸਾਡੀ ਵੀਡੀਓ ਨੂੰ ਪਿਆਰ ਕਰਦੇ ਰਹੋ।
ਤੇ ਹਜੇ ਬਲੌਗ ਸਮਾਪਤ ਨਹੀਂ ਹੋਇਆ, ਹਜੇ ਆਪਾਂ ਟਾਂਡੇ ਵੀ ਦੱਸਾਂਗੇ ਤੁਹਾਨੂੰ ਕੀ ਕੀ ਕਰਨਾ ਹੈ। ਹਜੇ ਇੱਥੋਂ ਆਪਾਂ ਖੁੱਡਿਓਂ ਹੀ ਤੁਰਨਾ ਹਜੇ ਤੱਕ।
ਹੱਲੇ ਆਪਾਂ ਬੱਲੀ ਨੂੰ ਘਰ ਛੱਡਣਾ ਆ, ਲਾਸਟ ਸਟਾਪ ਜਿਹੜਾ ਸਾਡਾ ਬੱਲੀ ਦਾ ਘਰ ਹੁੰਦਾ ਆ।
ਹਾਂ, ਜਿੱਦਾਂ ਹੀ ਆਪਾਂ ਆਪਣੇ ਘਰ ਨੂੰ ਚਾਲੇ ਪਾਉਣ ਲੱਗੇ ਸੀ ਤੇ ਭਾਜੀ ਉਹਨਾਂ ਨੇ ਸਾਨੂੰ ਗਿਫਟ ਦੇ ਦਿੱਤੇ। ਭਾਜੀ ਹੁਣੀ ਕਹਿੰਦੇ ਗਿਫਟ ਲੈਣ ਤੋਂ ਬਿਨਾਂ ਤੁਸੀਂ ਘਰ ਨੂੰ ਜਾਣਾ ਨਹੀਂ, ਇੱਕ ਵਾਰੀ ਤੁਸੀਂ ਇਹ ਤੇਲ ਵਰਤੋ, ਤੁਸੀਂ ਬਾਰ-ਬਾਰ ਆਉਂਗੇ। ਤੇ ਭਾਜੀ ਹੁਣ ਇਹ ਕਹਿੰਦੇ ਪਏ ਆ ਕਿ ਘਰਦਿਆਂ ਨੂੰ ਚੈੱਕ ਕਰਾਓ, ਜਿਹੜਾ ਤੁਸੀਂ ਤੇਲ ਘਰ ਵਰਤਦੇ ਆ, ਮਾਰਕੀਟ ਤੋਂ ਲੈ ਕੇ ਵਰਤਦੇ ਆ ਤੇ ਸਾਡੇ ਤੋਂ ਲੈ ਕੇ ਜਿਹੜਾ ਵਰਤਦੇ ਆ, ਉਹਦੇ ਵਿੱਚ ਫਰਕ ਕੀ ਆ।
ਲਓ ਜੀ, ਆਪਾਂ ਇਸ ਵੇਲੇ ਖੁੱਡਾ ਸ਼ਹਿਰ ਟੱਪ ਚੁੱਕੇ ਆ ਤੇ ਇਸ ਵੇਲੇ ਆਪਾਂ ਨੈਸ਼ਨਲ ਹਾਈਵੇ ਤੇ ਪਹੁੰਚ ਚੁੱਕੇ ਆ।
ਤੇ ਆਪਾਂ ਹੁਣ ਟਾਂਡੇ ਨੂੰ ਜਾਵਾਂਗੇ, ਪਹਿਲਾਂ ਤੇਲ ਪਵਾਉਣਾ ਵੀ ਕੀ ਆਪਾਂ ਤਾਂ ਸਵੇ
ਤੇਲ ਪਵਾ ਲੈਨੇ ਆ, ਪੈਟਰੋਲ ਪੰਪ ਬਸ ਥੋੜੀ ਕੁ ਦੂਰ ਹੀ ਆ। ਬਚੋ ਬਚੋ।
ਬਚੋ ਬਚੋ ਬਚੋ, ਜਿੰਨਾ ਬਚ ਹੁੰਦਾ ਬਚੋ।
ਲਓ ਜੀ, ਸਤਿੰਦਰ ਲੱਗਾ ਪਾਉਣ ਸੀਐਨਜੀ ਇਹਦੇ ਵਿੱਚ।
ਸੀਐਨਜੀ ਨਹੀਂ, ਇਹ ਡੀਜ਼ਲ ਦੇ।
ਕਿਆ ਤੇ ਚੱਲਦੀ? ਡੀਜ਼ਲ ਤੇ? ਡੀਜ਼ਲ ਤੇ ਆ ਇਹ ਜੀ। ਪੰਜਾਬ ਦੀ ਇਕਲੌਤੀ ਸਕੂਟਰੀ ਆ ਜਿਹੜੀ ਹੋਂਡਾ ਵਾਲਿਆਂ ਨੇ ਬਣਾ ਕੇ ਡੀਜ਼ਲ ਤੇ ਗਲਤੀ ਕੀਤੀ।
ਬਿਲਕੁਲ ਬਿਲਕੁਲ। ਵਿੱਕੀ, ਇਹ ਜਿਹੜੀ ਸਕੂਟਰੀ ਹੈ ਨਾ ਸਾਡੀ, ਇਹ ਸਕੂਟਰੀ ਨੇ ਸਾਡਾ ਬਹੁਤ ਸਾਥ ਦਿੱਤਾ।
ਹਾਂ,
ਇਹ ਦਿੱਲੀ ਵੀ ਇਹ ਦਿੱਲੀ ਵੀ ਜਾ ਚੁੱਕੀ ਆ, ਚੰਡੀਗੜ੍ਹ ਵੀ ਜਾ ਚੁੱਕੀ ਆ, ਜਲੰਧਰ ਦਾ ਹਾਈ ਆ ਤੇ ਹੁਸ਼ਿਆਰਪੁਰ, ਮਤਲਬ ਲਗਭਗ ਤਿੰਨ ਚਾਰ ਡਿਸਟ੍ਰਿਕਟ ਘੁੰਮ ਚੁੱਕੀ ਆ ਇਹ।
ਕਿੰਨਾ ਕੁ ਸਾਥ ਦਿੱਤਾ? ਭਾਜੀ, ਇਹ ਵੀ ਜਾਣਕਾਰੀ ਦੇ ਦਿਓ ਸਾਡੇ ਵੀਡੀਓ ਦੇਖਣ ਵਾਲਿਆਂ ਨੂੰ ਕਿ ਇੰਜਣ ਕਿੰਨੀ ਵਾਰੀ ਕਰਾਇਆ ਇਹਦਾ।
ਇੰਜਨ ਘੱਟੋ ਘੱਟ ਪੰਜ ਛੇ ਵਾਰੀ ਇੰਜਨ ਕਰਾ ਦਿੱਤਾ ਆ। ਤੇ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦੇਵਾਂ, ਇਹਦਾ ਨਾ ਐਕਸੀਡੈਂਟ ਹੋਇਆ ਸੀ, ਬਾਬੇ ਦੀ ਕਿਰਪਾ ਨਾਲ ਯਾਰ ਰੱਬ ਮੱਥੇ ਲੱਗਦਾ ਬਚਾਅ ਹੋ ਗਿਆ। ਇਹਦੇ ਮੂਹਰੇ ਝੋਟਾ ਆ ਗਿਆ ਇੱਕ ਦਿਨ।
ਠੀਕ ਆ, ਝੋਟਾ ਆ ਗਿਆ ਹੈਗਾ। ਲਓ ਜੀ, ਇੰਨਾ ਸਫ਼ਰ ਤੈਅ ਕਰਨ ਤੋਂ ਬਾਅਦ ਅਸੀਂ ਪੰਜ ਮਿੰਟ ਦੀ ਰੈਸਟ ਲੈਣਾ ਚਾਹੁੰਦੇ ਸੀਗੇ ਕਿਉਂਕਿ
ਹਾਂਜੀ, ਤੇਲ ਪਵਾ ਕੇ ਹੁਣ ਇੱਥੇ ਪੰਜ ਦਸ ਮਿੰਟ ਆਪਾਂ ਘੁੰਮਾਂਗੇ ਫਿਰਾਂਗੇ ਤੇ ਬਹੁਤ ਥੱਕ ਹੋ ਚੁੱਕਿਆ ਅੱਜ। ਚੱਲ ਚਲੀਏ, ਅਸੀਂ ਤੇਲ ਪਵਾ ਕੇ ਹੁਣ ਆਪਾਂ ਚੱਲਾਂਗੇ ਆਪਣੇ ਟਾਂਡੇ ਸ਼ਹਿਰ ਨੂੰ।
ਚਲੋ ਚਲੀਏ। ਟਾਂਡਾ ਸ਼ਹਿਰ ਨਗੀਨਾ।
ਮੈਂ ਕਿਹਾ ਬੱਲੀ ਭੁੱਖ ਤਾਂ ਨਹੀਂ ਲੱਗੀ? ਬਹੁਤ
ਬੱਲੀ ਕੀ ਖਾਣਾ? ਢਾਬੇ ਤੇ ਰੋਟੀ ਖਿਲਾ ਦਈਏ।
ਨਹੀਂ।
ਆਹ ਲੈ ਬੱਲੀ ਸਾਡਾ ਭਰਾ ਪੂਰੇ ਸ਼ਾਟ ਕੱਢਣ ਡਿਆ ਜ਼ਮੀਨ ਦੇ ਨਾਲ ਲਾ ਲਾ ਕੇ, ਤੇ ਇਹ ਨਾ ਹੋਵੇ ਕਿ ਫੋਨ ਹੋਣੀ ਉਹ ਪਏ ਹੁਣ ਸਾਡੇ ਤੋਂ ਪਹਿਲਾਂ ਟਾਂਡੇ ਪਹੁੰਚ ਜਾਣ।
ਬਿਲਕੁਲ ਬਿਲਕੁਲ,
ਪਰ ਨਹੀਂ, ਬੱਲੀ ਤੇ ਪੂਰਾ ਮਾਣ ਆ, ਸਾਡਾ ਡਾਇਰੈਕਟਰ ਆ, ਪੂਰੀ ਅੱਤ ਕਰਾਉਂਦਾ ਆ ਇਹ।
ਪੂਰਾ ਡਾਇਰੈਕਟ। ਹਾਂ, ਲਓ ਜੀ ਮਿੱਤਰੋ, ਇਸ ਟਾਈਮ ਅਸੀਂ ਪਹੁੰਚ ਗਏ ਟਾਂਡੇ ਸ਼ਹਿਰ ਵਿੱਚ। ਹੁਣ ਲੱਗੀ ਆ ਸਾਨੂੰ ਭੁੱਖ ਤੇ ਆਪਾਂ ਕੁਝ ਖਾਵਾਂਗੇ।
ਅਸੀਂ ਕੱਢਾਂਗੇ, ਸਾਨੂੰ ਲੱਗੀ ਆ ਭੁੱਖ ਤੇ ਹੁਣ ਕੱਢਾਂਗੇ ਖਾਣ ਪੀਣ ਦੀ ਧੁੱਖ।
ਬਿਲਕੁਲ ਬਿਲਕੁਲ, ਆ ਜਾਓ। ਕਿੱਥੋਂ ਖਾਣਾ ਆਪਾਂ ਜਾ ਕੇ ਦੱਸਦੇ ਆ ਤੁਹਾਨੂੰ। ਲਓ ਜੀ, ਆਪਾਂ ਮਹੇਸ਼ ਹੋਟਲ ਦੇ ਨੇੜੇ ਤੇੜੇ ਆ।
ਕੀ ਹਾਲ ਆ ਭਾਜੀ?
ਲਓ ਜੀ ਮਿੱਤਰੋ, ਇਸ ਟਾਈਮ ਅਸੀਂ ਮਹੇਸ਼ ਹੋਟਲ ਦੇ ਨੇੜੇ ਤੇੜੇ ਆ ਤੇ ਆਪਾਂ ਹੁਣ ਖਾਵਾਂਗੇ ਕੁਛ ਜਾ ਕੇ, ਤੇ ਆਜੋ ਸਾਡੇ ਨਾਲ ਹੀ ਬਾਬਾ। ਹਾਂਜੀ, ਹੁਣ ਲੱਗੀ ਆ ਸਾਨੂੰ ਭੁੱਖ, ਅਸੀਂ ਕੁਛ ਨਾ ਕੁਛ ਖਾਵਾਂਗੇ। ਭੁੱਖ ਬਹੁਤ ਲੱਗੀ ਆ, ਸਵੇਰ ਦੇ ਭੁੱਖੇ ਢਿੱਡ ਹੀ ਘੁੰਮੀ ਜਾਂਦੇ ਆ ਨਾ ਵਿੱਕੀ।
ਬਿਲਕੁਲ ਬਿਲਕੁਲ ਜੀ, ਆਪਾਂ ਬਹੁਤ ਆਵਾਜ਼ਾਂ ਡਾਊਨ ਹੋ ਗਈਆਂ ਥੋੜ੍ਹੀਆਂ ਜਿਹੀਆਂ, ਜਰਾ ਵੋਇਸ ਚੈੱਕ ਕਰੋ, ਡਾਊਨ ਚਲ ਗਈ ਆ।
ਸਾਡੀਆਂ ਆਵਾਜ਼ਾਂ ਵੀ ਚੇਂਜ ਹੋ ਗਈਆਂ ਨਾ। ਹਾਂ, ਬਿਲਕੁਲ ਬਿਲਕੁਲ। ਚਲਿਏ ਵਿੱਕੀ, ਖਾਈਏ ਕੁਛ।
ਚਲੋ ਜੀ ਚਲੋ।
ਉਸਤਾਦ ਕਿੱਥੇ ਸਾਡਾ? ਉਸਤਾਦ ਫੋਨ ਤੇ ਲੱਗਾ ਆ। ਲਓ ਜੀ, ਹੁਣ ਆਪਣੇ ਛੋਟੇ ਭਰਾ ਨੂੰ ਬੱਲੀ ਨੂੰ ਛੱਡ ਕੇ ਹੁਣ ਆਪਾਂ ਘਰ ਨੂੰ ਚਲਾਂਗੇ। ਟਾਈਮ ਕਿੰਨਾ ਹੋ ਗਿਆ ਇੱਕ ਵਾਰੀ ਦਿਖਾ ਦੇ।
ਟਾਈਮ ਹੋ ਗਿਆ ਜੀ ਨੌ ਵੱਜ ਕੇ ਤਾਂ ਇੱਕੀ ਮਿੰਟ,
ਬਾਈ ਮਿੰਟ ਹੋ ਗਏ ਜੀ,
ਹਾਂ, ਬਾਈ ਮਿੰਟ, ਪੁੱਠੀ ਸਕਰੀਨ ਆ, ਸਮਝ ਲਿਓ ਤੁਸੀਂ।
ਬਾਈ ਮਿੰਟ ਹੋ ਗਏ।
ਤੇ ਹੁਣ ਆਪਾਂ ਇੱਕੀ ਵੱਜ ਕੇ, ਹਾਂ, ਤੇ ਕਹਿੰਦਾ ਮਤਲਬ ਨੌ ਵੱਜ ਕੇ ਬਾਈ ਮਿੰਟ ਹੋ ਗਏ ਆ।
ਇੱਕੀ ਵੱਜ ਕੇ ਤੇ ਬਾਈ ਮਿੰਟ ਹੋਏ ਆ। ਲਓ
ਤੇ ਹੁਣ ਆਪਾਂ ਬੱਲੀ ਨੂੰ ਅੰਦਰ ਵੜ ਕੇ ਫੇਰ ਹੀ ਜਾਵਾਂਗੇ, ਕਿਉਂਕਿ ਇਹ ਫੇਰ ਕਿਤੇ ਨਿਕਲ ਨਿਕਲ ਜਾਂਦਾ।
ਨਿਕਲ ਨਹੀਂ ਜਾਵੇ ਉਹ ਬੱਲੀ ਨੂੰ ਗਿਫਟ ਦੇਣਾ।
ਦੇਖੋ ਭਾਜੀ, ਸੁਲਾ ਕੇ ਜਾਇਓ ਮੈਂ ਕਹਿੰਦਾ।
ਸਕੂਟਰੀ ਚਾਬੀ, ਸਕੂਟਰੀ ਚਾਬੀ ਕਿੱਥੇ ਆ?
ਬੱਲੀ ਨੂੰ ਗਿਫਟ ਦੇਣਾ, ਗਿਫਟ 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 ਅਸਲੀ।
ਓਹੋ,
ਚਾਬੀ ਵਿੱਚ ਹੀ ਆ, ਵਿੱਚ ਹੀ ਆ ਚਾਬੀ।
ਬੱਲੀ ਦਾ ਸਕੂਟਰੀ ਗਿਫਟ ਵਿੱਚ ਹੀ ਆ, ਰੁਕ ਜਾ। ਜਿਹੜਾ ਅੱਜ ਸਾਨੂੰ ਸਾਡੇ ਭਰਾ ਨੇ
ਗਿਫਟ ਦੇਣਾ ਬੱਲੀ ਨੂੰ ਅਸੀਂ ਗਿਫਟ।
ਸਾਡੀ ਲਾਈਟ ਦੀ ਥੋੜੀ ਕਮੀ ਹੀ, ਫੋਨ ਦੀ ਫਲੈਸ਼ ਜਗਾ ਕੇ ਲੱਗੀ।
ਹਾਂ ਲੈ ਫੜਾ ਦੇ ਮੈਨੂੰ ਫੋਨ, ਫੜਾ ਦੇ। ਅਸੀਂ ਨਾ ਬੱਲੀ ਨੂੰ ਦੇਣਾ ਹੁਣ ਗਿਫਟ। ਇਹ ਬਹੁਤ ਹੀ ਇਹ
ਕਿਸੇ ਜਿਹਨਾਂ ਦੀ ਆਪਾਂ ਐਡ ਕਰਕੇ ਆਏ ਸੀ, ਉਹਨਾਂ ਨੇ ਸਾਨੂੰ
ਆਹ
ਹੋਰਾਂ ਕਿਦਾ
ਸਰੋਂ ਦੇ ਤੇਲ ਦੀ ਬੋਤਲ ਦਿੱਤੀ
ਦੇਖੋ ਜੀ, ਇਹ ਸਾਨੂੰ ਇਸ ਚੀਜ਼ ਦੀ ਖੁਸ਼ੀ, ਮਤਲਬ ਭਾਜੀ ਮਾਈਕ ਤੋਂ ਲਓ ਜੀ, ਲਓ ਉਸਤਾਦ ਜੀ, ਮੈਂ ਬੰਦ ਹੋ ਗਿਆ। ਭਾਜੀ ਤੁਸੀਂ ਦਿਓ ਮਾਈਕ। ਸੌਰੀ, ਮਾਈਕ ਦਾ ਇਸ਼ੂ ਥੋੜਾ ਜਿਹਾ ਹੋ ਗਿਆ ਸੀ। ਸਾਨੂੰ ਇਸ ਚੀਜ਼ ਦੀ ਖੁਸ਼ੀ, ਇਹ ਪਿਓਰ ਚੀਜ਼ ਆ, ਇਸ ਚੀਜ਼ ਦੀ ਖੁਸ਼ੀ ਇੰਨੀ ਕੁ ਜ਼ਿਆਦਾ, ਮੈਨੂੰ ਇਦਾਂ ਲੱਗਦਾ ਪਿਆ ਵੀ ਹੱਥ 'ਚ ਕੋਈ ਟਰੋਫੀ ਫੜੀ ਹੋਈ ਆ।
ਬੱਲੀ, ਸਾਡੇ ਲਈ ਇਹ ਕੋਈ ਛੋਟਾ ਗਿਫਟ ਨਹੀਂ, ਬਹੁਤ ਵੱਡਾ ਗਿਫਟ ਆ।
ਟਰਾਫੀ ਪਈ ਹੋਈ ਆ,
ਬਿਲਕੁਲ, ਸਾਡਾ ਇੱਕ ਮਾਈਕ ਬੰਦ ਹੋ ਗਿਆ ਜਿਹਦੇ ਕਰਕੇ ਸਾਨੂੰ ਇੱਕੋ ਨਾਲ ਹੀ ਸਾਰਨਾ ਪੈ ਰਿਹਾ।
ਹਾਂ, ਬਾਕੀ
ਮੈਂ ਪਹਿਲੇ ਵਲੌਗ ਵਿੱਚ ਆਇਆ ਹੈਗਾ ਆ, ਮਤਲਬ ਕਿ ਉਦਾਂ ਦਾ ਵਲੌਗ ਦੇ ਵਿੱਚ ਆਉਂਦੇ ਰਹੀਦਾ ਆ, ਮਤਲਬ ਕਿ ਕਹਿ ਸਕਦੇ ਆ ਕਿ ਭਾਜੀ ਅੱਜ ਦਾ ਦਿਨ ਵੀ ਪਹਿਲਾਂ ਵਾਂਗੂ ਵਧੀਆ ਸੀ, ਪਰ ਅੱਜ ਕੁਝ ਖਾਸ ਸੀਗਾ, ਖਾ ਪੀ ਕੇ ਆਏ ਹੈਗੇ ਆ।
ਤੇ ਬੱਲੀ ਕਿੱਦਾਂ ਦਾ ਰਿਹਾ ਅੱਜ ਫਿਰ ਦਿਨ? ਬਹੁਤ ਕੁਝ ਮਤਲਬ।
ਖਾ ਪੀ ਕੇ ਆਏ ਆ।
ਇਹ ਦੇਖੋ, ਜਿਹੜਾ ਆਪਾਂ ਵਲੌਗ Shoot ਕਰਦੇ ਆ, ਵਲੌਗ ਦੇ ਵਿੱਚ ਸਾਡਾ ਆਪਾਂ ਸੱਤਰ ਪਰਸੈਂਟ ਦਿਖਾਉਂਦੇ ਆ, ਤੀਹ ਪਰਸੈਂਟ ਸਾਡਾ ਇਦਾਂ ਦਾ ਹੁੰਦਾ। ਹੁਣ ਆਪਾਂ ਸਾਡਾ ਕੋਈ ਟਰੈਵਲਿੰਗ ਦਾ ਹਨਾ, ਟਰੈਵਲਿੰਗ ਦੇ ਵਿੱਚੋਂ ਸਾਨੂੰ ਕੁਝ ਕਲਿੱਪਸ ਕੱਟਣੇ ਪੈਂਦੇ ਹੈਗੇ ਆ, ਫਿਰ ਕੁਝ ਖਾਣ ਪੀਣ ਦੇ ਅਸੀਂ ਰੁੱਕ ਕੇ ਖਾਣੇ ਪੀਣੇ ਵੀ, ਆਪਣੀ ਸਿਹਤ ਦਾ ਵੀ ਧਿਆਨ ਰੱਖਦੇ ਆ ਪੂਰਾ। ਉਹਨਾਂ ਚੀਜ਼ਾਂ ਨੂੰ ਆਪਾਂ ਨਹੀਂ ਦਿਖਾ ਸਕਦੇ ਹੈਗੇ, ਸੋ ਇਸ ਕਰਕੇ ਤੇ ਇਹ ਇਕਲੌਤਾ ਵਲੌਗ ਤੁਹਾਨੂੰ ਐਸਾ ਮਿਲੂਗਾ ਜਿਹਦੇ ਵਿੱਚ ਮੈਂ ਆ ਕੇ ਬੋਲ ਰਿਹਾ ਹਾਂ, ਨਹੀਂ ਤਾਂ ਤੁਹਾਨੂੰ ਬੋਲਣ ਵਾਲਾ ਮੇਰਾ ਹੋਰ ਵਲੌਗ ਨਹੀਂ ਮਿਲੂਗਾ।
ਤੇ ਬਾਕੀ ਅੱਜ ਦੇ ਬਲੌਗ ਦੀ ਜਿਹੜੀ ਐਂਡਿੰਗ ਆਪਾਂ ਇੱਥੇ ਹੀ ਕਰਦੇ ਆਂ ਤੇ ਉਮੀਦ ਕਰਦੇ ਆਂ ਕਿ ਤੁਸੀਂ ਇਸ ਵੀਡੀਓ ਨੂੰ ਵੀ ਪਹਿਲੇ ਵਾਲੀਆਂ ਵੀਡੀਓ ਵਾਂਗੂ ਪਿੰਡ ਜਾ ਕੇ ਕਰਨਾ।
ਐਂਡ ਐਂਡ ਪਿੰਡ ਜਾ ਕੇ ਕਰਨਾ, ਪਿੰਡ ਜਾ ਕੇ ਐਂਡ ਪੱਚੀ ਪਿੰਡ ਜਾ ਕੇ ਦੱਸਣਾ ਤੈਨੂੰ ਵੀ ਘਰ ਛੱਡਣਾ।
ਚੱਲ ਠੀਕ ਆ।
ਟਾਈਮ ਜ਼ਰੂਰ ਦੱਸਿਓ ਵੀ ਕਿੰਨੇ ਵਜੇ ਤੁਸੀਂ ਵਲੌਗ ਖਤਮ ਕਰਨਾ ਤਾਂ ਕਿ ਮਿਹਨਤ ਦਾ ਪਤਾ ਲੱਗੇ।
ਹਾਂ, ਇੱਕ ਮਾਈਕ ਇੱਕ ਮਾਈਕ ਸਾਡਾ ਦੇਖ ਲਓ ਬੰਦ ਹੋ ਗਿਆ, ਇਹ ਵੀ ਜਵਾਬ ਦੇ ਗਿਆ ਬਿਲਕੁਲ, ਤੇ ਇਹਦੀ ਵੀ ਬੱਸ ਆਉਣ ਵਾਲੀ ਲੱਗਦਾ ਮੈਨੂੰ।
ਹਾਂ, ਲੈ
ਠੀਕ ਆ ਜੀ, ਮੇਰੇ ਲਈ
ਚੱਲ ਬੱਲੀ ਫੇਰ ਚੰਗਾ, ਬਾਏ ਬਾਏ,
ਓਕੇ।
ਬਾਏ ਬਾਏ, ਮੇਰੇ ਵੱਲੋਂ।
ਤੇ ਘਰ ਨੂੰ ਜਾ, ਗੁੱਡ ਨਾਈਟ, ਟੇਕ ਕੇਅਰ।
ਲਓ ਜੀ, ਸਮਾਂ ਇਸ ਵੇਲੇ ਹੋ ਗਿਆ ਦਸ ਵਜੇ ਦਾ ਰਾਤ ਦਾ, ਤੇ ਆਪਾਂ ਆਪਣੇ ਘਰਾਂ ਵਿੱਚ ਪਹੁੰਚ ਚੁੱਕੇ ਹਾਂ। ਸਭ ਤੋਂ ਪਹਿਲਾਂ ਮੈਂ ਆਪਣੇ ਘਰ ਜਾਊਂਗਾ, ਉਸ ਤੋਂ ਬਾਅਦ ਸਤਿੰਦਰ ਜਾਊਗਾ।
ਬਿਲਕੁਲ ਜੀ ਬਿਲਕੁਲ, ਤੁਸੀਂ ਸਾਡੀ ਮਿਹਨਤ ਦੇਖ ਹੀ ਲਈ ਹੋਣੀ ਆ। ਘੱਟੋ ਘੱਟ ਵੀ ਕਿ ਰਾਤ ਦੇ ਦਸ ਵੱਜ ਗਏ ਆ, ਤੇ ਦਸ ਵੱਜ ਗਏ ਆ, ਘਰ ਪਹੁੰਚਣ ਨੂੰ ਪੰਜ ਦਸ ਮਿੰਟ ਤਾਂ ਮੈਨੂੰ ਵੀ ਲੱਗ ਜਾਣੇ ਆ, ਤੇ ਨਹਾਉਣਾ ਧੋਣਾ, ਫਿਰ ਸਵੇਰੇ ਉੱਠ ਕੇ ਛੇ ਵਜੇ ਜੌਬ ਤੇ ਜਾਣਾ, ਜਲੰਧਰ ਜੌਬ ਤੇ ਜਾਣਾ, ਇਹ ਵੀ ਛੇ ਵਜੇ ਜਾਂਦਾ।
ਹਾਂ, ਸੇਮ ਇੱਧਰ ਹੀ ਆ।
ਇਹ ਸਾਡੀ ਮਿਹਨਤ ਆ। ਸੋ ਪਲੀਜ਼ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ, ਸਾਨੂੰ ਹੌਸਲਾ ਮਿਲਦਾ। ਇੱਥੇ ਹੀ ਸਾਡਾ ਇਹ ਬਲੌਗ ਸਮਾਪਤ ਆ। ਬਾਏ ਬਾਏ, ਟਾਟਾ ਟਾਟਾ, ਧੰਨਵਾਦ।
ਧੰਨਵਾਦ।